ਨੂੰ। ਬਾਲੋ ਬਿਨਾਂ ਤਾਂ ਮੈਂ ਇੱਕ ਮਿੰਟ ਨਹੀਂ ਰਹਿ ਸਕਦੀ। ਇਹ ਤਾਂ ਹਜੇ ਕੁਆਟੀ ਨੇ ਬਚਾਤਾ, 400 ਦੀ ਕੁਆਟੀ ਨੇ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਨੂੰ ਦੱਸਿਆ ਕਿਹਨੇ ਆ। ਜੇ ਹੋਈ ਕਿਤੇ ਚਰਨੇ ਦਾ ਬੇੜਾ ਤਾਂ ਨਹੀਂ ਬਹਿ ਗਿਆ ਮਰਨੇ ਦਾ। ਕੋਈ ਨਾ, ਜੇ ਚਰਨੇ ਨੇ ਗੱਲ ਕੀਤੀ ਹੋਈ, ਸਾਰੇ ਪਿੰਡ 'ਚ ਗੱਲ ਉਡਾ ਦੂੰ ਮੈਂ ਤਾਂ ਮਿੰਟ 'ਚ, ਵੀ ਫਲਾਨੇ ਦੀ ਬਹੂ ਨਾਲ ਸੈਟਿੰਗ ਹੈ ਜੀ, ਚਾਂਦੀ ਦੀਆਂ ਚੈਨਾਂ ਕਰਾ ਕਰਾ ਕੇ ਦਿੰਦਾ। ਹਾਂ, ਕੋਈ ਨਾ ਫਿਰ। ਚਾਹ ਹੁਣ ਤਾਂ ਤੂੰ ਠੰਡੀ।
ਵੀ ਲੱਗਿਆ ਸੋਹਣਾ ਲੱਗੂਗਾ। ਓਹੋ, ਨੱਕ ਦੀ ਵੱਜਿਆ ਕੇ ਲਾ ਕੇ ਦੇਖਦੀ ਹਾਂ, ਫਿਰ ਤਿਆਰ ਹੋ ਕੇ ਵਧੀਆ ਜੀ ਜਾਊਂ ਬਣ ਕੇ।
ਨੋ, ਤੂੰ ਕਿੱਧਰ ਚੱਲੀ ਐ?
ਕੁਛ ਨਹੀਂ ਦੀਦੀ, ਊਂ ਦੇਖ
ਆ ਤੇਰਾ ਫੋਨ ਆਈ ਜਾਂਦਾ, ਕੋਈ ਭਾਈ ਜਿਹਾ ਬੋਲਦਾ ਸੀ, ਦੁਬਾਰੇ ਭੈਣੇ ਬੋਲਿਆ ਨਹੀਂ। ਕੌਣ ਹੈਗਾ ਇਹ?
ਇਹ ਸਾਡੇ ਪਿੰਡੋਂ ਆਗਾ।
ਗੱਲ ਕਰ ਲੈ। ਮੈਂ ਹੈਲੋ ਹੈਲੋ ਕਿਹਾ, ਕੋਈ ਜਵਾਬ ਨਹੀਂ ਦਿੱਤਾ।
ਹੈਲੋ।
ਹੈਲੋ।
ਹਾਂਜੀ, ਬੋਲੋ।
ਕਿਵੇਂ ਮੇਰੀ ਚਮਚਮਾ?
ਵਧੀਆ ਵਧੀਆ ਜੀ, ਆਪ ਦੱਸੋ। ਆ ਮੇਰਾ ਨਾਂ ਕਿਹੋ ਜਿਹਾ ਰੱਖਿਆ ਨਾਲੇ ਤੁਹਾਨੇ?
ਤੂੰ ਮਿੱਠੀ ਬਾਹਲੀ ਆ, ਤਾਂ ਕਰਕੇ ਥੋੜਾ ਚਮਚਮ ਤਾਂ ਰੱਖਿਆ ਮੈਂ, ਦੱਸੀ ਨਾ ਕਿਸੇ ਨੂੰ।
ਚੱਲ ਮੈਂ ਤਾਂ ਨਹੀਂ ਦੱਸਦੀ ਹੈਗੀ, ਪਰ ਇੱਥੇ ਚਮ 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 ਕਰੀ ਨਾ ਜਾਈਓ। ਗੱਲ ਤੋਂ ਬੋਲੋ, ਦੱਸੋ ਕੀ ਕਹਿੰਦੇ ਹੋ?
ਮੈਂ ਤੈਨੂੰ ਐਂ ਦੱਸਣ ਲਈ ਫੋਨ ਕਰਿਆ ਵੀ ਤੂੰ ਉਹਦੇ ਮੈਨੂੰ ਕਹਿ ਗਈ ਨਹੀਂ ਸੀ ਵੀ ਕੋਈ ਦਿਮਾਗ ਲਾਈ, ਹੈਨਾ?
ਹਾਂ ਹਾਂ।
ਤੇ ਮੈਂ ਵੀ ਤੈਨੂੰ ਕਿਹਾ ਸੀ ਮੈਂ ਵਿਹਲਾ ਬਹਿ ਕੇ ਸੋਚੂਗਾ, ਮੈਂ ਸੋਚ ਲਿਆ ਪੂਰਾ।
ਹੂੰ।
ਤੇ ਤੂੰ ਐਂ ਕਰੀ ਹੁਣ, ਜੇ ਤੈਨੂੰ ਕਈ ਵਾਰੀ ਲਾਭੋ ਦੇ ਘਰ ਵਾਲਾ ਮਿਲੇ, ਤੈਨੂੰ ਕੋਈ ਗੱਲਬਾਤ ਉਹ ਦੱਸੇ, ਪੁੱਛੇ ਨਾ, ਤੂੰ ਉਹਦੀ ਗੱਲ 'ਚ ਹਾਮੀ ਭਰ ਦੇ ਵੀ ਹਾਂ ਠੀਕ ਆ ਜੀ, ਜਿਵੇਂ ਜਿਵੇਂ ਉਹ ਤੈਨੂੰ ਕਹੀ ਜਾਊ ਉਵੇਂ ਕਰੀ ਚੱਲੇ, ਠੀਕ ਆ?
ਅੱਛਾ।
ਹਾਂ, ਬਸ ਮੈਂ ਤੈਨੂੰ ਇਹ ਦੱਸਣ ਲਈ ਫੋਨ ਕਰਿਆ ਸੀ। ਨਾਲ ਐਂ ਕਰੀ, ਜਦੋਂ ਉਰਾਂ ਪਰਾਂ ਹੋਈ ਨਾ, ਦੁਕਾਨ ਤੇ ਗੇੜਾ ਮਾਰ ਜੀ, ਤੇਰੇ ਖਾਤਰ ਇੱਕ ਨਵੀਂ ਆਈਟਮ ਲੈ ਕੇ ਆਇਆ ਬਾਜ਼ਾਰੋਂ ਮੈਂ।
ਹਾਂ। ਮੇਰੀ ਗੱਲ ਸੁਣ, ਮੈਂ ਤਾਂ ਨਹੀਂ ਹੁਣ ਦੁਕਾਨ ਤੇ ਆਉਂਦੀ। ਤੂੰ ਐ ਕਰ, ਮੈਨੂੰ ਰਾਹ ਥੜੇ ਜਾਂਦਾ ਫੜਾ ਜੀ, ਮੈਂ ਗਲੀ 'ਚ ਖੜੀ ਹੋਊਂਗੀ, ਮੈਂ ਪੁੱਛ ਕੇ ਮੈਨੂੰ ਫੜਾ ਜੀ।
ਐ ਤੂੰ ਨਾ ਡਰ ਕੇ ਯਾਰੀ ਨਾ ਤੋੜ।
ਨਾ, ਉਹ ਕੋਈ ਯਾਰੀ ਨਾ ਤੋੜ, ਮੈਂ ਯਾਰੀ ਦੀ ਗੱਲ ਨਹੀਂ ਹੈਗੀ। ਆ ਸਾਡੇ ਵਾਲੀ ਨਾ ਅੱਜ ਘਰੀ ਆ, ਆਈ ਨਹੀਂ ਨਾ ਤਾਂ ਲਾਭੋ ਆਈ ਅੱਜ, ਨਾ ਇਹ ਲਾਭੋ ਕੇ ਘਰੇ ਗਈ ਹੈਗੀ।
ਅੱਛਾ।
ਹਾਂ।
ਉਹ ਤਾਂ ਫਿਰ ਮੰਨ ਲਾ ਜੇ ਆਪਣਾ ਪਲਾਨ ਸੀ ਉਹ ਕੰਮ ਕਰਦਾ ਜਾਂਦਾ ਗਾ।
ਸ਼ਾਇਦ ਇਹੀ ਹੋ ਸਕਦਾ।
ਬਸ ਤੂੰ ਬਿੜਕ ਰੱਖੀ ਚੰਗਾ ਮਾੜੀ ਜੀ।
ਚੰਗਾ ਤੂੰ।
ਜਦੋਂ ਵੀ
ਨਹੀਂ, ਆ ਸੌਦਾ ਪੱਤਾ ਉਹ 'ਚ ਰੱਖ ਦਿੰਦੇ ਉਹ ਕਰਕੇ ਹੁਣ।
ਹਾਂ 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 ਬਾਈ, ਮੈਂ ਫੇਰ ਲਾਉਣੀ ਆ, ਫੇਰ ਲਾਉਣੀ ਆ।
ਕੌਣ ਸੀਗਾ?
ਸਾਡੇ ਪਿੰਡੋਂ ਸੀਗੀ, ਮੇਰੀ ਸਹੇਲੀ ਸੀ, ਉਹਦੇ ਘਰਾਂ ਵਾਲਾ ਸੀਗਾ। ਉਹ ਮੇਰੀ ਸਹੇਲੀ ਨੇ ਆਉਣਾ ਗਾ, ਉਹ ਕਹਿੰਦੀ ਵੀ ਮੈਂ ਕਦੋਂ ਆਵਾਂ? ਉਹ ਘਰਾਂ ਵਾਲਾ ਪੁੱਛ ਰਿਹਾ ਸੀ, ਕਹਿੰਦਾ ਅਸੀਂ ਕਦੋਂ ਆਈਏ? ਮੈਂ ਕਿਹਾ ਹਜੇ ਆਈ ਹੋਣਾ, ਮੇਰੇ ਘਰਾਂ ਵਾਲਾ ਹੈ ਨਹੀਂ ਘਰੇ, ਮੈਂ ਫੇਰ ਆ ਜੀ।
ਤੇ ਸਹੇਲੀ ਦੇ ਘਰ ਵਾਲੇ ਨੇ ਫੋਨ ਲਾਇਆ ਸੀ, ਤੇ ਸਹੇਲੀ ਨੇ ਕਾਹਤੋਂ ਨਹੀਂ ਲਾਇਆ ਫੋਨ?
ਉਸੇ ਨੇ ਲਵਾਇਆ ਸੀਗਾ, ਮੇਰੀ ਸਹੇਲੀ ਨੇ।
ਅੱਛਾ, ਵੀ ਗੱਲ ਉਹ ਕਰਦਾ ਸੀ।
ਹਾਂ, ਗੱਲ ਉਹ ਕਰਦਾ ਸੀ, ਕਹਿੰਦਾ ਕਦੋਂ ਆਉਣਾ ਗਾ, ਮੈਂ ਕਿਹਾ ਆ ਜਿਓ ਕੋਈ।
ਅੱਛਾ, ਠੀਕ ਹੈ। ਨਹੀਂ, ਮੇਰਾ ਤਾਂ ਚਿੱਤ ਜਿਹਾ ਘਟੀ ਜਾਂਦਾ, ਦੇਖੀ ਲਵਪ੍ਰੀਤ ਤੜਕੇ ਦੀ ਆਈ ਨਹੀਂ ਹੈਗੀ। ਕੱਲ ਤਾਂ ਆ ਗਈ ਸੀ ਮੇਰੇ ਕੋਲ, ਅੱਜ ਆਈ ਹੋਈ ਨਹੀਂ ਹੈਗੀ ਸਵੇਰ ਦੀ, ਸਾਰਾ ਕੰਮ ਵੀ ਨਿਬੇੜ।
ਕੀ ਹੋ ਗਿਆ? ਕਾਹਤੋਂ ਲੜ ਲੁੜ ਪਈਆਂ?
ਨਾ, ਨੀ ਕਿਉਂ ਕਾਲੀ ਜੀਭ ਵਾਲੀ ਪੁੱਠੀ ਬੋਲਦੀ ਆ?
ਹਾਂ।
ਸਾਡੀ ਲੜਾਈ ਨਹੀਂ ਹੁੰਦੀ ਹੈਗੀ, ਇਹ ਗੱਲ ਭੁੱਲ ਜੋ। ਜਿਹਦੇ ਮਨ ਚ ਐ ਵੀ ਸਾਡੀ ਲੜਾਈ ਹੋ ਜੂ, ਊਂ ਹੀ ਨਹੀਂ ਮੈਨੂੰ ਲੱਗਦਾ ਆਈ, ਜਾਂ ਤਾਂ ਆਪਣੇ ਕੰਮ ਕੁੰਮ ਕਰਦੀ ਹੋਊ ਜਾਂ ਕਿਤੇ ਗਈ ਨਾ ਹੋਵੇ ਕਿਸੇ ਨਾਲ, ਹਨਾ?
ਹਾਂ, ਐਂ ਹੋਊਗਾ।
ਤੇ ਤੂੰ ਆਹ ਘੱਟ ਲਿਪਾ ਪੋਚੀ ਕਰ ਲਿਆ ਕਰ। ਬੰਦਾ ਤਾਂ ਤੇਰਾ ਵਿਚਾਰਾ ਉੱਥੇ ਮਸ਼ੀਨਾਂ ਤੇ ਫਿਰਦਾ, ਤੂੰ ਇੱਥੇ ਕਿਹਨੂੰ ਦਿਖਾਉਣੀ ਲਿਪਾ ਪੋਤੀ ਕਰਕੇ?
ਨਾ ਹੁਣ ਮੈਂ ਲਾਉਣਾ ਪਾਉਣਾ ਛੱਡਦਾ?
ਲਾਉਣਾ ਪਾਉਣਾ ਤਾਂ ਨਹੀਂ ਛੱਡਣਾ, ਇੰਨਾ ਨਾ ਉਹ ਚਮਕਿਆ ਕਰ, ਕੰਮ ਕੁੰਮ ਵੀ ਕਰ ਲਿਆ ਕਰ। ਉਹ ਕੋਠੇ ਤੇ ਜਿਲਬ ਜੰਮੀ ਪਈ ਆ, ਉਹ ਬੁਰਸ਼ ਲੈ ਕੇ ਸਾਰਾ ਸਾਫ਼ ਕਰਿਆ ਮੀਂਹ ਨਾਲ ਗੋਡੇ ਗੋਡੇ।
ਉਹ ਆ, ਮੇਰੀ ਗੱਲ ਸੁਣ, ਕੋਠੇ ਤੇ ਮੈਂ ਤਾਂ ਚੜ੍ਹਿਆ ਨਹੀਂ, ਮੇਰਾ ਗੋਡਾ ਦੁਖਦਾ ਗਾ। ਤੂੰ ਐਂ ਕਰ, ਤੁਸੀਂ ਸਾਫ਼ ਕਰਿਓ ਦੀਦੀ ਜਾ ਕੇ ਉੱਪਰੋਂ।
ਬੜੀ ਚਲਾਕ ਆ ਚਾਤਰ ਜਨਾਨੀ। ਚੱਲ ਮੈਂ ਸੌਦਾ ਪੱਤਾ ਸਾਂਭਦੀ ਆ ਆਪਦਾ।
ਸਾਹਮਣੇ ਸਾਂਭਦੀ ਨਹੀਂ ਲਾਭੋ, ਜਿੰਨਾ ਮਰਜ਼ੀ ਜ਼ੋਰ ਲਾ ਲਾ। ਹਾਂ, ਬਾਹਲੀ ਹੁਸ਼ਿਆਰ ਲਾਭੋ ਦੀ ਚਮਚੀ। ਕੋਈ ਨਹੀਂ, ਹੁੰਡੀ ਤਾਂ ਤੁਹਾਡੀ ਮੈਂ ਫਸਾ ਕੇ ਹਟੂੰਗੀ, ਦੇਖਦੀ ਜਾ ਤੂੰ।
ਲੈ, ਆ ਜਾਂਦੀ ਹੈ ਜਾਮਣੀ ਜਾਮਣੀ ਸੂਟ ਪਾਉਣ।
ਕੁਛ ਕਿਹਾ ਜੀ?
ਮੈਂ ਬੁਲਾਉਂਦਾ ਸੀਗਾ ਜੀ ਤੁਹਾਨੂੰ, ਸੁਣ ਗਿਆ ਸੀ?
ਹਾਂ, ਸੁਣ ਗਿਆ ਸੀਗਾ ਮੈਂ ਕਿਤੇ।
ਅੱਛਾ ਅੱਛਾ, ਆ ਜਾਓ ਭਾਈ, ਬਹਿ ਜਾਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਹੋ?
ਹਾਂਜੀ, ਠੀਕ ਹੈ ਜੀ। ਆਪ ਮੈਂ ਤਾਂ ਦੁੱਧ ਪਵਾਉਣ ਜਾਂਦੀ ਸੀਗੀ ਜੀ।
ਕਿੱਧਰ ਚੱਲੇ ਸੀ? ਅੱਛਾ ਅੱਛਾ, ਲੈ ਭਾਈ ਮੈਨੂੰ ਕਹਿ ਦਿੰਦੇ, ਮੈਂ ਲਿਆ ਦਿੰਦਾ।
ਹਾਂ, ਤੁਸੀਂ ਤਾਂ ਆਪ ਹੀ ਲੰਗ ਜਾ ਮਾਰੀ ਜਾਂਦੇ ਹੋ, ਤੁਹਾਡਾ ਪੈਰ ਪੂਰ ਨਾ ਦੁਖਦਾ ਹੋਵੇ।
ਉਹ ਭਾਈ ਇਹੋ ਜਿਹੀਆਂ ਸੱਟਾਂ ਨੂੰ ਮੈਂ ਕਿੱਥੇ ਗੋਲਦਾ।
ਹੂੰ।
ਤੇ ਅੱਛਾ, ਦੁੱਧ ਲੈਣ ਚੱਲੇ ਸੀ ਹੈਂ?
ਹਾਂ ਹਾਂ।
ਠੀਕ ਹੈ। ਤੇ ਮੈਂ ਤਾਂ ਤੁਹਾਨੂੰ ਇੱਕ ਗੱਲ ਜੀ ਕਰਨੀ ਸੀ ਤੁਹਾਡੇ ਨਾਲ।
ਕੀ ਗੱਲ ਕਰਨੀ ਸੀ ਸਾਡੇ ਨਾਲ?
ਗੱਲ ਤਾਂ ਹੈ ਤਾਂ ਉਲਝਣ ਜਿਹੀ ਵਾਲੀ ਹੈ, ਚੱਲ ਮੈਂ ਕਹੀ ਦਿੰਦਾ ਫਿਰ।
ਕੀ ਹੈ ਕਹਿਣ ਨੂੰ ਤਾਂ ਦੱਸ।
ਆਪਦੇ ਨੂੰ ਤਾਂ ਦੱਸਣਾ ਹੀ ਪੈਂਦਾ ਫਿਰ।
ਆਪਦੇ ਨੂੰ?
ਹਾਂ, ਉਹ ਭਾਈ ਹੁਣ ਆਪਦੀ ਆ, ਤੁਹਾਡਾ ਹੀ ਗੁਆਂਢ ਮੱਥਾ ਆਪਣਾ, ਐਂ ਕਹਿਣਾ ਤੁਸੀਂ ਹੋਰ ਪਾਸੇ ਲੈ ਗਏ ਮੈਨੂੰ ਲੱਗਦਾ।
ਅੱਛਾ ਅੱਛਾ, ਹਾਂਜੀ, ਹਾਂ ਹਾਂ ਹਾਂ। ਨਾ ਨਾ, ਹੋਰ ਪਾਸੇ ਕਿਉਂ ਲੈ ਕੇ ਜਾਊਂਗੀ ਮੈਂ? ਗੱਲ ਦੱਸੋ ਕੀ ਹੈਗੀ।
ਗੱਲ ਤਾਂ ਐਂ ਐ ਵੀ ਜਿਹੜਾ ਉਹ ਬਾਣੀਆ ਦੇਖ ਚਰਨਾ ਆ ਇੱਥੇ ਆ ਦੁਕਾਨ ਮੋੜ ਤੇ।
ਹੂੰ ਹੂੰ। ਹਾਂ ਹਾਂ। ਹਾਂ, ਮੈਂ ਜਾਣਦੀ ਹੈਗੀ।
ਹਾਂ ਹਾਂ, ਤੇ ਉਹ ਹੋਣਾ ਕੀ ਆ ਭਾਈ, ਹੋਰ ਹੀ ਲੈ ਜਾਣੀ ਆ ਗੱਲ ਕਿਧਰੇ।
ਫਿਰ ਚਰਨੇ ਨੂੰ ਕੀ ਹੋ ਗਿਆ?
ਐਂ ਕਹਿਣਾ ਵੀ ਜਿਹੜੀ ਤੇਰੀ ਜਠਾਣੀ ਆ ਦੇਖ, ਉਹਦਾ ਸੰਗ ਜਾ ਘਟਾ ਦਿਓ ਭਾਈ, ਤੁਸੀਂ ਅੱਡ ਹੋ ਜਾਓ ਉਹਦੇ ਨਾਲੋਂ।
ਹਾਂ। ਕਿਉਂ, ਕਾਹਤੋਂ?
ਉਹ ਹੈ ਹੀ ਨਹੀਂ ਭਾਈ, ਬਸ ਕੀ ਹੁਣ ਤੈਨੂੰ ਕੀ ਕਹਾਂ, ਕਹਿਦਾ ਫਿਰ ਮੈਂ ਕਹਿ ਹੀ ਦਿੰਦਾ ਚੱਲ।
ਨਾ ਸਾਡਾ ਘਰ ਦਾ ਮਾਮਲਾ ਨਹੀਂ। ਐ ਪਹਿਲੇ ਇੱਕ ਥਾਂ ਤੇ ਟਿਕ ਕੇ ਗੱਲ ਕਰ, ਹੱਲ ਜੇ ਨਾ।
ਉਹ ਭਾਈ ਫਿਰ ਉਹ ਬਸ ਐਂ ਜੇ ਆਦਤ ਜੀ ਪਰੀ ਐ। ਐਂ ਕਹਿਣਾ ਤੈਨੂੰ, ਜਿਹੜਾ ਚਰਨਾ ਦੇਖ, ਉਹ ਭਾਈ ਤੁਹਾਡੀ ਜਠਾਣੀ ਨਾਲ ਮਤਲਬ ਚੱਕਰ ਚੱਲਦਾ ਹੈ।
ਹਾਂ ਹਾਂ। ਚੱਕਰ ਚੱਲਦਾ ਜਠਾਣੀ ਨਾਲ ਮੇਰੀ ਨਾਲ?
ਹਾਂ ਹਾਂ, ਗੱਲਬਾਤ ਹੈ ਉਹਦੇ ਨਾਲ, ਗੱਲਾਂ ਗੁੱਲਾਂ ਕਰਦੇ ਨੇ ਉਹ।
ਤੁਸੀਂ ਕਿੱਥੇ ਦੇਖੇ ਨਹੀਂ?
ਮੈਂ ਕਹੀ ਨਾ ਭਾਈ, ਮੇਰੇ ਤੇ ਵਿਸ਼ਵਾਸ ਨਹੀਂ, ਯਕੀਨ ਨਹੀਂ ਮੇਰੇ ਤੇ?
ਯਕੀਨ ਤਾਂ ਹੈਗਾ ਜੀ।
ਹਾਂ, ਬਸ ਵੀ ਪੱਕਾ ਹੀ ਆ ਕੰਮ ਵੀ ਭਾਈ ਤੁਸੀਂ ਘਟਾ ਦਿਓ, ਹੈ ਹੀ ਨਹੀਂ ਨਾ ਉਹ ਠੀਕ ਹੈ ਨਾ ਇਹ ਠੀਕ ਹੈ।
ਚਰਨਾ ਤਾਂ ਇਹ ਰੁੜ ਜਾਣਾ, ਮੇਰੇ ਨਾਲ ਗੱਲ ਕਰੀ ਜਾਂਦਾ ਨਾ ਮੇਰੇ।
ਕਿਵੇਂ ਕਿਹਾ ਸੀ ਭਾਈ ਕੁਛ?
ਨਹੀਂ ਨਹੀਂ, ਮੈਂ ਤਾਂ ਇਹ ਕਹਿੰਦੀ ਸੀ।
ਮੈਂ ਤਾਂ ਐ ਸੀ ਤੁਹਾਡੀ ਫਿਕਰ ਲੱਗਦਾ। ਮੈਂ ਐਂ ਕਹਿੰਦਾ ਜੀ, ਮਾੜਾ ਜਿਹਾ ਦੂਰ ਰਿਹਾ ਕਰੋ ਬਾਣੀਏ ਤੋਂ ਵੀ।
ਤਾਂ ਕਹਿਣਾ ਤੁਹਾਨੂੰ।
ਬਾਣੀਆਂ ਤੋਂ ਮੈਂ ਕੀ ਬਾਣੀਆਂ ਦੇ ਲਵੇ ਲੱਗ ਜਾਨੀ ਹੈਗੀ ਬਾਣੀਆਂ ਦੇ ਕੋਲ?
ਉਹਦੀ ਅੱਖ ਜੀ ਕਿਵੇਂ ਕਿਵੇਂ ਭਾਈ?
ਮੈਂ ਕੀ ਬਾਣੀਆਂ ਦੇ ਕੋਲ ਜਾਨੀ ਹੈਗੀ?
ਅੱਛਾ, ਹਾਂ ਹਾਂ, ਉਹਦੀ ਅੱਖ ਜੀ ਹੋਰ ਹਿਸਾਬ ਦੀ ਹੈ।
ਮੇਰੀ ਜਠਾਣੀ ਸੌਦਾ ਪੱਤਾ ਲਿਆਉਂਦੀ ਹੈਗੀ ਆ, ਮੈਂ ਤਾਂ ਕੀ ਕਹਿਣਾ, ਡੱਬੀ ਡੁੱਬੀ ਸਿੰਖਾਂ ਵਾਲੀ ਫੜਨ ਵਗ ਜਾਂ ਜਾਂ ਨੂਨ ਨਾਣ ਦੀ ਥੈਲੀ।
ਚਲੋ ਉਹ ਤਾਂ ਤੁਸੀਂ ਭਾਈ ਜੇ ਨਹੀਂ ਜਾਣਾ ਹੁੰਦਾ ਨਾ ਜਾਇਆ ਕਰੋ, ਮੈਂ ਲਿਆ ਦਿਆ ਕਰੂੰ। ਇਹ ਵੀ ਕੋਈ ਕਹਿਣ ਵਾਲੀ ਗੱਲ ਹੈ? ਹੈਂ, ਤੁਸੀਂ ਐਵੇਂ ਤੁਰੇ ਫਿਰਦੇ ਹੋ। ਜਿਹੜਾ ਸਮਾਨ ਸਮੂਨ ਲਿਆਉਣਾ ਹੁੰਦਾ ਮੈਨੂੰ ਦੱਸ ਦਿਆ ਕਰੋ, ਮੈਂ ਲਿਆ ਦਿਆ ਕਰੂੰ।
ਨਾ ਕੋਈ ਨਹੀਂ, ਮੇਰੇ ਪੈਰ ਲਾਏ ਹੋਏ ਨੇ ਰੱਬ ਨੇ, ਮੈਂ ਜਾ ਕੇ ਲੈ ਆਉਂਗੀ।
ਉਹ ਲੈ ਭਾਈ, ਫੇਰ ਉਹੀ ਗੱਲ, ਕਈ ਵਾਰੀ ਬੰਦੇ ਨੂੰ ਐਮਰਜੈਂਸੀ ਇੰਨੀ ਹੋ ਜਾਂਦੀ ਆ ਵੀ ਨਹੀਂ ਜਾ ਸਕਦਾ, ਤਾਂ ਕਹਿਣਾ ਭਾਈ ਮੈਂ ਤਾਂ।
ਕੋਈ ਨਹੀਂ, ਮੈਂ ਹੁਣ ਤਾਂ ਬਸ।
ਬਾਕੀ ਜੀ ਖਿਆਲ ਰੱਖਿਆ ਕਰੋ ਤੁਸੀਂ ਸਾਡਾ ਵੀ, ਅਸੀਂ ਵੀ ਤੁਹਾਡਾ ਰੱਖਾਂਗੇ।
ਕੋਈ ਨਹੀਂ, ਖਿਆਲ ਰੱਖਣ ਨੂੰ ਮੈਂ ਕਿਹੜਾ ਉਹ ਕਰਦੀ ਫਿਰਦੀ ਆ। ਕੋਈ ਨਹੀਂ, ਮੇਰਾ ਥੋੜਾ ਜਿਹਾ ਨਾ ਦਿਮਾਗ ਤੇ ਟੈਨਸ਼ਨ ਜਿਹੀ ਪੈ ਗਈ, ਮੈਂ ਫੇਰ ਗੱਲ ਕਰੂੰਗੀ।
ਲੈ ਭਾਈ ਫਿਰ ਮੈਨੂੰ ਦੱਸ ਦੇ ਤੂੰ।
ਮੈਂ ਦਵਾਈ ਲਿਆਵਾਂ ਡਾਕਟਰ ਦੇ ਨਾ, ਮੈਂ ਦੁੱਧ ਪਵਾ ਲਿਆਵਾਂ।
ਅੱਛਾ।
ਹਾਂ।
ਚੱਲ ਜਾਇਆ, ਕੋਈ ਨਹੀਂ।
ਰੁੜ ਜਾਣਾ, ਨਾਲੇ ਤਾਂ ਮੇਰੇ ਨਾਲ ਗੱਲਾਂ ਮਾਰੀ ਜਾਂਦਾ, ਨਾਲੇ ਮੇਰੀ ਜਠਾਣੀ ਨਾਲ ਮਾਰਦਾ। ਉਹ ਤਾਂ ਜਬੜੇ ਸਮਾਰ ਕੇ ਪਾੜ ਕੇ ਆਊ ਮੈਂ।
ਲੈ ਮੈਂ ਵੀ ਸੁੰਬਰ ਹੀ ਦੇਵਾਂ।
ਆਹ ਕਿੱਥੋਂ ਨਿਕਲਿਆ ਜੀ? ਮੈਂ ਤਾਂ ਅੰਦਰ ਹੀ ਵਗ ਜਾਣੀ ਆ ਹੁਣ, ਜੇ ਅੰਦਰ ਵਗ ਗਈ।
ਨੀ ਲੱਭ, ਉਰੇ ਆ। ਨੀ ਸੁਣਦਾ ਨੀ ਤੈਨੂੰ? ਉਰੇ ਆ।
ਮੈਂ ਤਾਂ ਕੰਮ ਕਰਦੀ ਆ।
ਉਰੇ ਤਾਂ ਕਰ ਲਈ ਫਿਰ ਕਮਾਇਆ।
ਕੰਮ ਕਰਦੀ ਆ, ਮੈਂ ਤਾਂ ਕੰਮ ਕਰਦੀ ਆ।
ਉਰੇ ਆ ਨੀ।
ਬੈਲਣੇ ਕਿਉਂ ਮਰਵਾਏਂਗੀ?
ਕੀ ਹੋ ਗਿਆ? ਲੜ ਗਿਆ ਕੁਛ?
ਮੇਰੇ ਘਰ ਵਾਲਾ ਕਹਿੰਦਾ ਬੱਲੀ ਬੱਲੀ ਬੋਲਣਾ, ਮੇਰੇ ਘਰ ਵਾਲਾ ਕਹਿੰਦਾ ਬੱਲੀ ਬੱਲੀ ਬੋਲਣਾ।
ਕੀ ਕੀ ਕਹਿਣੀ ਆ?
ਮੇਰੇ ਘਰ ਵਾਲਾ ਕਹਿੰਦਾ ਬੱਲੀ ਬੱਲੀ ਬੋਲਣਾ।
ਪਹਿਲਾਂ ਚੁੱਪ ਕਰ, ਊਂ ਸੰਗ ਟੱਡਿਆ। ਹੁਣ ਬੋਲ, ਕੀ ਹੋ ਗਿਆ?
ਸਾਡੇ ਵਾਲਾ ਕਹਿੰਦਾ ਬੱਲੀ ਨਾਲ ਨਹੀਂ ਬੋਲਣਾ ਹੈਗਾ।
ਕਿਉਂ? ਉਹਦੇ ਕੀ ਮਰ ਜਾਣੇ ਦੀ ਮੈਂ ਮੂੰਗੀ ਮਾਰ ਆਈ?
ਪਤਾ ਨਹੀਂ, ਹੁਣ ਵੀ ਘਰੇ ਆਗਾ ਤਾਂ ਹੀ ਤੈਨੂੰ ਕਹਿੰਦੀ ਸੀ ਕਿ ਵੀ ਮੈਂ ਕੰਮ ਕਰਦੀ ਆ।
ਮੇਰੇ ਨਾਲ ਕਾਹਤੋਂ ਨਹੀਂ ਬੋਲਣਾ?
ਹੁਣ ਮੈਨੂੰ ਲੱਗਦਾ ਗਾ ਚਰਨੇ ਦਾ ਬੇੜਾ ਬੈਠ ਗਿਆ, ਮਰਨੇ ਨੇ ਉਹਨੇ ਕੁਛ ਸਿਖਾਇਆ ਗਾ ਉਹਨੂੰ।
ਸੌਂ ਖਾ।
ਹਾਂ।
ਤੈਨੂੰ ਕਹਿੰਦਾ ਸੀ ਉਹ?
ਨਾ, ਮੈਨੂੰ ਹਨਾ ਇਹ ਕਹਿੰਦਾ ਤੀ ਕਿੱਥੋਂ ਲਈ ਆ ਸੌਦਾ, ਕਿੰਨੇ ਪੈਸਿਆਂ ਦਾ ਲਈ ਆ। ਮਾਸੀ ਤਾਂ ਕੁਆਲਿਟੀ ਪਾਈ ਹੋਈ ਸੀਗੀ ਪਾਲੋ ਨਾਲ, ਮਹਾ 400 ਰੁਪਏ, 1000 ਰੁਪਏ ਦਾ ਸੌਦਾ ਬਣਦਾ ਸੀ। ਮਹਾ 400 ਰੁਪਏ ਮੇਰਾ ਕੁਆਲਿਟੀ ਦਾ ਸੀ, 600 ਰੁਪਇਆ ਪਾਲੋ ਨੇ ਦੇਤਾ। ਤੇ ਕਹਿੰਦਾ ਇੰਨਾ ਸੌਦਾ ਇੰਨਾ, ਪਰ ਐਂ ਜਿਹਾ ਕਹਿ ਕੇ ਵਗ ਗਿਆ। ਫਿਰ ਮੈਨੂੰ ਲੱਗਦਾ ਚਰਨੇ ਨੇ ਕੁਛ ਕਿਹਾ। ਹੁਣ ਮੈਨੂੰ ਕਹਿੰਦਾ ਜੇ ਪਾਲੋ ਨਾਲ ਬੋਲੀ ਤੈਨੂੰ ਤਲਾਕ ਦੂੰਗਾ, ਘਰੋਂ ਭੱਜੀ।
ਅੱਛਾ, ਹੁਣ ਇਹਦਾ ਮਤਲਬ ਇਹ ਹੋ ਗਿਆ ਵੀ ਤੂੰ ਤੇ ਤੇਰੇ ਘਰ ਵਾਲੇ ਨੇ ਕਹਿ ਤਾ, ਤੂੰ ਮੇਰੇ ਨਾਲ ਯਾਰੀ ਤੋੜਤੀ।
ਐਂ ਕਿਵੇਂ ਤੋੜਤੀ?
ਤੋੜਤੀ ਫਿਰ।
ਮਿਲਿਆ ਕਰਾਂਗੇ ਆਪਾਂ ਚੋਰੀ।
ਕਿਵੇਂ ਮਿਲਿਆ ਕਰਾਂਗੇ?
ਚੋਰੀ ਚੋਰੀ।
ਤੂੰ ਮੇਰੀ ਮਸੂਕ ਹੈ?
ਹੈ ਸੱਚੀ?
ਨਹੀਂ, ਚੋਰੀਆਂ ਤਾਂ ਉਹ ਮਿਲਣ ਆਉਂਦੀਆਂ ਹੁੰਦੀਆਂ ਨੇ, ਆਪਾਂ ਤਾਂ ਸਹੇਲੀਆਂ, ਬੈਸਟ ਫਰੈਂਡ।
ਫਿਰ ਹੁਣ ਕੀ ਕਰਿਆ?
ਦੇਖ ਲੈ ਫਿਰ, ਤੇਰੀ ਮਰਜ਼ੀ ਹੈ ਭਾਈ, ਤੋੜਨੀ ਆ ਤੋੜ ਦੇ, ਮੈਂ ਵੀ ਫਿਰ ਨਵੀਂ ਸਹੇਲੀ ਬਣਾ ਲੂੰਗੀ ਮੈਂ। ਇਹਨੂੰ ਸਾਡੀ।
ਚੰਗਾ ਫਿਰ ਬਣਾ ਲੈ।
ਦੇਖ ਲੈ ਫਿਰ, ਸਾਰੇ ਪਰਦੇ ਖੋਲ ਦੂੰ ਮੈਂ ਤੇਰੇ।
ਨਾਲੇ ਮੇਰੇ ਬਿਨਾਂ ਸਾਰਦੀ ਨਹੀਂ ਹੈਗੀ ਬਿੰਦ ਵੀ।
ਫਿਰ ਤੂੰ ਆਪਦੇ ਘਰ ਵਾਲੇ ਦੇ, ਆਪਾਂ ਘਰ ਵਾਲੇ ਤੋਂ ਕੀ ਲੈਣਾ? ਘਰ ਵਾਲਾ ਤਾਂ ਆਪਾਂ ਨਵਾਂ ਵੀ ਬਣਾ ਲਾਂਗੇ, ਸਹੇਲੀ ਥੋੜੀ ਨਵੀਂ ਬਣਾ ਸਕਦੇ ਹੁੰਨੇ ਆ।
ਸੱਚੀ?
ਉਹੀ ਤਾਂ ਹੈ।
ਘਰ ਵਾਲਾ ਨਵਾਂ ਲੱਭ ਕੇ ਦੇ ਦੇਗੀ?
ਮੈਂ ਨਹੀਂ ਲੱਭ ਕੇ ਦਿੰਦੀ, ਮੈਂ ਤੈਨੂੰ ਲੱਭ ਕੇ ਨਹੀਂ ਦਿੰਦੀ, ਮੈਂ ਤੈਨੂੰ ਐ ਨਹੀਂ ਕਹਿੰਦੀ। ਦੇਖ, ਮੇਰੀ ਗੱਲ ਸੁਣ, ਤੇਰੇ ਘਰ ਵਾਲਾ ਤੇਰੇ ਪਸੰਦ ਹੈ?
ਖੜ ਜਾ, ਖੜ ਜਾ, ਖੜ ਜਾ। ਅੱਛਾ, ਤੂੰ ਦੇਖ, ਤੇਰਾ ਕੱਦ ਲੰਬਾ, ਤੂੰ ਦੇਖ, ਤੂੰ ਦੇਖ, ਅੰਦਰ ਵੜਿਆ ਬੈਠਾ ਹੈ।
ਪਿਆ, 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 ਮੌਜ ਨਾਲ, ਮੌਜ ਨਾਲ ਪਿਆ, ਲਾਲ ਪੱਗ ਬੰਨੀ ਹੋਈ ਹੈ, ਪਿਆ। ਮੇਰੀ ਗੱਲ ਸੁਣ, ਦੇਖ, ਘਰ ਵਾਲੇ ਕਿਧਰੇ ਨਹੀਂ ਜਾਂਦੇ ਹੁੰਦੇ, ਘਰ ਵਾਲੇ ਧੱਕੇ ਧੁੱਕੇ ਖਾ ਕੇ ਉੱਥੇ ਹੀ ਆ ਜਾਂਦੇ ਹੁੰਦੇ ਆ।
ਕੁੱਟਦਾ ਤੀ ਮੈਨੂੰ ਕੱਲ, ਬਾਂਹ ਮਚੋੜਤੀ ਸੀ ਮੇਰੀ।
ਨਹੀਂ ਕੁੱਟਦਾ, ਕਾਹਨੂੰ ਕੁੱਟਦਾ, ਉਹ ਤਾਂ ਡਰਾਬਾ ਪਾਉਂਦਾ ਹੋਊਗਾ। ਮੈਨੂੰ ਲੱਗਦਾ ਬਾਣੀਏ ਦੀ ਹਰਕਤ ਨਹੀਂ, ਮੈਨੂੰ ਤਾਂ ਸਾਡੇ ਵਾਲੀ ਤੇ ਮੀਣੀ ਜੀ ਤੇ ਸ਼ੱਕ ਹੈ।
ਸੌਂਹ ਖਾ।
ਸ਼ੱਕ ਹੈ ਉਹ ਤੇ ਪੂਰੀ।
ਹਾਏ ਨਹੀਂ, ਇਹ ਮੇਰੇ ਘਰ ਵਾਲੇ ਨਾਲ ਗੱਲਾਂ ਮਾਰਦੀ ਹੈ ਸੌਕਣ।
ਦੱਸਦੀ ਕੱਲ ਇੱਕ ਫੋਨ ਆਇਆ ਸੀਗਾ, ਫੋਨ ਆਇਆ ਸੀਗਾ ਕੱਲ ਤੜਕੇ ਦੀ ਗੱਲ ਨਹੀਂ, ਮੈਂ ਤਾਂ ਹਜੇ ਤੱਕ ਨਹਾਤੀ ਵੀ।
ਮੈਂ ਵੀ ਨਹੀਂ ਨਹਾਤੀ ਆ ਦੇ।
ਤੇ ਫੋਨ ਆਇਆ ਸੀਗਾ, ਮੈਂ ਕਿਹਾ ਭਾਈ ਭਾਈ ਜਿਹਾ ਬੋਲੀ ਜਾਂਦਾ। ਤੇ ਜਦੋਂ ਮੈਂ ਹੈਲੋ ਕਿਹਾ, ਉਹ ਤਾਂ ਬੋਲਿਆ ਨੀ। ਜਦੋਂ ਇਹਨੇ ਹੈਲੋ ਕਿਹਾ, ਇਹਨੇ ਫਟਫਟ ਗੱਲਾਂ ਮਾਰੀ ਜਾਂਦੀ ਸੀ, ਕਹਿੰਦੀ ਮੇਰੇ ਪਿੰਡੋਂ ਫੋਨ ਆ। ਮੈਨੂੰ ਤਾਂ ਲੱਗਦਾ ਕੋਈ ਬੰਦਾ ਸੀਗਾ ਫੋਨ ਤੇ, ਤਾਂ ਤੇਰੇ ਘਰ ਵਾਲਾ ਸੀ ਜਾਂ ਚਰਨਾ ਬਾਣੀਆ ਸੀ।
ਹਾਂ।
ਹਾਂ, ਦੋਨੇ ਜਾਣੇ।
ਮੇਰੇ ਘਰ ਵਾਲੇ ਦਾ ਤਾਂ ਮੈਂ ਨੰਬਰ ਕੱਢ ਲੂੰਗੀ।
ਕੱਢ ਲਈ, ਕੱਢ ਕੇ ਦੇਖੀ ਤੂੰ, ਬਾਹਲਾ ਕਰਦੀ।
ਤੁਹਾਡੇ ਵਾਲੇ ਦਾ ਨੰਬਰ ਕਿੰਨਾ ਗਾ?
ਸਾਡੇ ਵਾਲੇ ਤੇ ਨੰਬਰ ਮਗਰ 7 ਹੈ।
ਸਾਰਾ ਨੰਬਰ ਦੱਸ।
ਸਾਰਾ ਨਹੀਂ ਮੈਨੂੰ ਪਤਾ ਪਹਿਲਾਂ ਦਾ, ਤੇਰੇ ਘਰ ਵਾਲੇ ਦਾ ਨੰਬਰ ਦੱਸੀ ਕਿੰਨਾ?
ਮੇਰੇ ਘਰ ਵਾਲੇ ਦਾ ਨੰਬਰ ਹੈਗਾ 9 ਦਾ 9 ਆ।
ਹਾਂ।
ਤੇ 5।
ਹਾਂ।
1।
ਹਾਂ।
ਤੇ 7।
ਹਾਂ।
12।
ਹਾਂ।
ਫਿਰ 8 ਦਾ 8।
ਹਾਂ।
ਤੇ 8 ਦਾ 8 ਕਿੰਨੇ ਹੋ ਗਏ?
6 ਹੋ ਗਏ।
8 ਦਾ 8 ਤੇ 10 ਦਾ ਹੁੰਦਾ, 10 ਦਾ ਹੁੰਦਾ।
ਕਿੰਨੇ ਅੱਖਰਾਂ ਦਾ ਨੰਬਰ? 6 ਹੋਏ, ਚਾਰ ਰਹਿੰਦੇ ਆ।
8 ਦਾ 8, ਹਾਂ, ਫਿਰ 6 ਦਾ ਸੀਕ ਆ।
6 ਦਾ ਸੀਕ।
ਹਾਂ, ਤੇ ਫਿਰ 2।
ਹਾਂ।
1 ਦਾ 1।
ਨਾ, 7 ਆ ਸੀ।
ਫਿਰ ਮੇਰੇ ਘਰ ਵਾਲੇ।
ਖਬਰ, ਮੇਰੀ ਗੱਲ ਸੁਣ, ਕਹਿੰਦੀ ਇੱਕ ਮੋਬਾਈਲ 'ਚ ਜਿਵੇਂ ਦੋ ਜਨਾਨੀਆਂ ਬੰਦੇ ਰੱਖ ਲੈਂਦੇ ਆ, ਇੱਕ ਮੋਬਾਈਲ 'ਚ ਦੋ ਸਿੰਮ ਵੀ ਰੱਖ ਲੈਂਦੇ ਨੇ।
ਨਾ, ਸਾਡੇ ਕੋਲ ਤਾਂ ਇੱਕੋ ਹੀ ਆ।
ਤੈਨੂੰ ਬੜਾ ਪਤਾ ਹੈ।
ਨਹੀਂ, ਸਾਡੇ ਕੋਲ ਇੱਕ ਉਹੀ ਪਿੰਡ ਵਾਲਿਆਂ ਕੋਲੇ ਨੰਬਰ ਉਹੀ ਆ।
ਉਹਦਾ ਢੱਕਣ ਖੋਲ ਕੇ ਦੇਖਿਆ ਤੂੰ ਕਦੇ?
ਕਿੱਥੋਂ ਪਤਾ ਲੱਗੂਗਾ?
ਫੋਨ ਦਾ ਕਦੇ ਢੱਕਣ ਖੋਲ ਕੇ ਦੇਖਿਆ?
ਕਿਵੇਂ ਖੁੱਲੂਗਾ?
ਢੱਕਣ ਜਿਵੇਂ ਖੁੱਲਦਾ ਹੁੰਦਾ, ਉਵੇਂ ਢੱਕਣ ਖੁੱਲਦਾ ਹੁੰਦਾ।
ਆਟੋ ਕਿਹਦੇ ਆ ਗਏ ਨੀ?
ਪਤਾ ਨਹੀਂ, ਕੋਈ ਰਿਸ਼ਤੇਦਾਰ ਆਇਆ ਹੋਣਾ।
ਅੱਛਾ, ਹਾਂ,
ਰਿਸ਼ਤੇਦਾਰ ਆਇਆ ਹੋਣਾ ਹੈਗਾ। ਤੇ ਆਹ ਗੱਲ ਹੈ।
ਅੱਛਾ, ਢੱਕਣ ਖੋਲ ਕੇ ਫਿਰ ਕਿਵੇਂ ਪਤਾ? ਖੜ ਜਾ, ਤੂੰ ਪਹਿਲਾਂ ਮੈਨੂੰ ਦੱਸ।
ਗੱਲ ਤਾਂ ਸੁਣ, ਚੁੱਪ ਕਰ, ਅੰਦਰ ਬਹਿ ਕੇ ਗੱਲਾਂ ਕਰਦੇ ਆ ਜਾ।
ਮੈਂ ਨੀ ਜਾਂਦੀ।
ਸੁੱਤਾ ਪਿਆ।
ਕੁੱਟੂਗਾ।
ਮੇਰੀ ਸਹੁੰ ਲੱਗੇ। ਆਏ ਭੱਜ।
ਜਾਰੀ ਦਾ
ਆ ਜਾ, ਹਾਂ, ਜਾਰੀ ਦਾ ਬਸ, ਆ ਜਾ।
ਉੱਧਰ ਦੀ ਮਰ ਜਾ, ਕਿੱਧਰ ਦੀ ਜਾਂਦੀ ਆ ਸੁੱਡਲ। ਆ ਜਾ, ਰੜਕਾ ਚੱਕ ਲਿਆ, ਰੜਕਾ। ਆ ਜਾ।
ਆ ਜਾ। ਤੈਨੂੰ ਐਵੇਂ ਤੂੰ ਤਾਂ ਤੋੜ ਗਈ ਤੀ ਭੈਣੇ ਜਾਰੀ, ਬਾਹਰ ਡਾਲਣ ਦੇ, ਬਾਹਰ ਡਾਲਣ ਦੇ।
ਆ ਕੁੰਡਾ ਲਾ ਲਾ, ਕੁੰਡਾ, ਕੁੰਡਾ।
ਪਤਾ ਨਹੀਂ ਲੱਗੂਗਾ।
ਆ ਲੈ ਤੇਰੇ ਚੱਪਲਾਂ ਨਾਲ ਦੇ ਲਈ।
ਹਾਂ, ਨੀ ਸੋਹਣੀ।
ਸੋਹਣੀਆਂ ਨੇ, ਸੱਤ ਵਾਲੀਆਂ ਨੇ।
ਚੱਪਲ ਤੇ ਤਾਂ ਕੁੜੀ ਵੀ ਬਣੀ ਹੋਈ ਹੈ।
ਹਾਏ ਮਰ ਗਈ, ਸੱਤ ਵਾਲੀਆਂ ਨੇ ਚੁੰਡੀ ਵੱਢ ਲਈ ਬੈਲਣ ਨੇ।
ਚੁੰਡੀ ਮੈਂ ਤੇਰੇ ਕਾਹਤੋਂ ਵੱਢ?
ਆ ਦੇ ਇੱਥੇ ਮੰਜੇ ਨਾਲ।
ਚੱਲ ਕੋ ਵੱਢੀ ਗਈ। ਹੁਣ ਤੂੰ ਮੈਨੂੰ ਸਾਰੀ ਗੱਲ ਡਿਟੇਲ ਚ ਦੱਸ ਪੂਰੀ।
ਡਿਟੇਲ ਚ ਗੱਲ ਸੁਣ ਲੈ ਭੈਣੇ। ਕੱਲ ਜਦ ਮੈਂ ਸੌਦਾ ਲਿਜਾ ਕੇ ਰੱਖਿਆ ਘਰੇ, ਮੈਨੂੰ ਕਹਿੰਦਾ ਕਿੰਨੇ ਪੈਸਿਆਂ ਦਾ? ਮੈਂ ਕਿਹਾ ਜੀ 400 ਦਾ।
ਅੱਛਾ।
ਕਹਿੰਦਾ ਤੂੰ ਕਿੱਥੋਂ ਲਿਆਈ ਪੈਸੇ? ਕਹਿੰਦਾ ਮੈਂ ਤਾਂ ਦਿਹਾੜੇ ਨਹੀਂ ਜਾਂਦਾ, ਆਪਦੀ ਕਰਤੂਤ ਦੱਸਤੀ ਵੀ ਮੈਂ ਦਿਹਾੜੀ ਜਾਂਦਾ ਨਹੀਂ।
ਹੋਰ ਕਿੱਥੇ ਜਾਂਦਾ ਕਹਿ?
ਤੇ ਮੈਂ ਕਿਹਾ ਕਿੱਥੇ ਜਾਣਾ ਫਿਰ ਤੂੰ? ਉਹਨੇ ਦੱਸਿਆ ਵੀ ਕਿੱਥੇ ਜਾਣਾ। ਕਹਿੰਦਾ ਤੂੰ ਕਿੱਥੋਂ ਪੈਸੇ ਲਿਆਈ ਤੀ? ਪਹਿਲਾਂ ਤਾਂ ਭਾਈ ਮੈਂ ਡਰ ਗਈ, ਮੈਂ ਕੀ ਦੱਸਾਂ। ਫਿਰ ਮੇਰੇ ਦਿਮਾਗ 'ਚ ਗੱਲ ਆ ਗਈ, ਮੈਂ ਕਿਹਾ ਕਬੱਡੀ ਪਾਈ ਹੋਈ ਆ।
ਨੀ ਮੇਰੀ ਸਹੇਲੀ ਆਈ ਹੈ, ਪਾਣੀ ਲਿਆ।
ਅੱਛਾ, ਕਹਿੰਦੀ ਕੁਆਟੀ, ਮੈਂ ਕਿਹਾ ਕੁਆਟੀ ਪਾਈ ਹੋਈ ਆ। ਕਹਿੰਦਾ ਕਿੰਨੇ ਦੀ ਕੁਆਟੀ ਪਾਈ ਆ? ਮੈਂ 400 ਦੀ ਕੁਆਟੀ।
ਖੜ ਜਾ, ਤੇਰੀ ਗੱਲ ਵਿੱਚ ਕੱਟਦੀ ਆ ਵਿਚਾਲੇ ਮੈਂ। ਮੈਨੂੰ ਤੜਕੇ ਕਹਿੰਦੀ, ਕਹਿੰਦੀ ਕੀ ਹੋ ਗਿਆ? ਕਹਿੰਦੀ ਲਾਭੋ ਨਾਲ ਲੜਾਈ ਹੋ ਗਈ, ਕਹਿੰਦੀ ਆਈ ਨਹੀਂ ਅੱਜ।
ਪਹਿਲਣ।
ਹਾਂ, ਪਤਾ ਫੇਰ ਹੀ ਹੈ।
ਹੁੰਦੀ ਤੀ, ਹਾਂ।
ਅੱਛਾ, ਫੇਰ ਗਾਹਾਂ ਗੱਲ ਵਧਾ।
ਤੇ ਕੁਆਟੀ ਕਹਿੰਦਾ ਕਿੰਨੇ ਦੀ ਤੀ? ਮੈਂ ਆ ਚੱਲ ਹੋਰ?
ਅੱਛਾ। ਹੋਰ ਹਾਂ।
ਵਧੀਆ ਬਸ। ਵਧੀਆ ਭਾਈ, ਤੇਰੇ ਵਰਗੇ ਤਾਂ ਹੈ ਨਹੀਂ।
ਹਾਂ, ਲੈ ਤੂੰ ਤੜਕੇ ਮੈਨੂੰ ਸੁਣਾਈ ਕਰਦੀ ਸੀਗੀ ਵੀ ਲੜਾਈ ਲੜੂਈ ਹੋ ਗਈ, ਸਾਡੇ ਚ ਕਿਹੜੀ ਲੜਾਈ ਹੋਣੀ ਆ, ਅਸੀਂ ਤਾਂ ਉਹੀ ਉਹੀ ਗੱਲ ਕੀ ਕਹਿੰਦੇ ਹੁੰਦੇ ਹੈਗੇ।
ਟਾਈਮ ਨਹੀਂ ਲੱਗਿਆ।
ਆਹੋ, ਟਾਈਮ ਨਹੀਂ, ਬਿਜ਼ੀ ਸੀ।
ਮੈਨੂੰ ਐਂ ਦੱਸ ਲਾਭੋ, ਤੈਨੂੰ ਟਾਈਮ ਲੱਗਣਾ ਹਟ ਗਿਆ?
ਨਾ, ਮੈਂ ਸਾਡੀ ਪੜ ਸੱਚ ਤੈਨੂੰ ਦੱਸਾਂ, ਪੱਲ ਮੋਟਰ ਖਰਾਬ ਹੋ ਗਈ।
ਤਾਂ ਹੀ ਨਹੀਂ।
ਮੈਂ ਤਾਂ ਸਿੱਖਣੀ ਦੇ ਪਾਣੀ ਲਿਆ ਲਿਆ ਕੇ ਕੱਪੜੇ ਧੋਤੇ।
ਅੱਛਾ, ਧੋ ਲਏ ਸਾਰੇ ਕੱਪੜੇ?
ਰੋਜ਼ ਕੱਪੜੇ ਸਿੱਖਣੀ ਦਾ ਪਾਣੀ ਲਿਆ ਲਿਆ ਤਾਂ।
ਸਾਡੇ ਘਰੇ ਧੋ ਲਿਆ ਕਰ, ਕੋਈ ਗੱਲ ਨਹੀਂ।
ਸੋਡੇ ਮੈਨੂੰ ਐ
ਨਾ ਭੈਣੇ, ਕੋਈ ਨਾ, ਮਸ਼ੀਨ ਆਪ ਤੇਰੀ ਆਪਦੀ ਮਸ਼ੀਨ ਕੋ ਦਿਨੇ ਆ ਰਾਤ ਨੂੰ ਆ, ਕਦੋਂ ਮਰਜ਼ੀ।
ਨਾ, ਮਸ਼ੀਨ ਤਾਂ ਮੇਰੀ ਚੱਲਦੀ ਆ।
ਅੱਛਾ ਫੇਰ?
ਮਸ਼ੀਨ ਤੇ ਚੱਲਦੀ ਆ, ਬਸ ਮੋਟਰ ਖਰਾਬ ਹੋ ਗਈ ਭੈਣੇ, ਸਿੱਖਣੀ ਦਾ ਪਾਣੀ ਢੋਇਆ, ਫਿਰ ਕੱਪੜੇ ਧੋਤੇ।
ਚੱਲ ਕੋਈ ਚੱਲ ਕੋਈ ਨਾ, ਬਸ ਵਗ ਜਾ।
ਤਾਂ ਨਹੀਂ ਮੈਨੂੰ ਟਾਈਮ ਲੱਗਿਆ। ਚਾਹ ਖਾ ਲੂੰਗੀ।
ਜਾਨੀ ਆ ਮੈਂ ਤਾਂ।
ਚਾਹ ਧਰ ਲੈ ਚਾਹ।
ਆਪਣੇ ਨਾ ਉਹ ਕੀ ਕਹਿੰਦੇ ਹੁੰਦੇ ਨੇਗੇ, ਚਾਹ ਪੱਤੀ ਜਿਹੜੀ ਨਾ, ਉਹ ਪਤਾ ਨਹੀਂ ਕਿਉਂ ਗਿੱਲੀ ਗਿੱਲੀ ਜਿਹੀ ਹੋਈ।
ਕੋਈ ਨਾ, ਗਿੱਲੀ ਉਹ ਪਾ ਲਾ, ਪਾਣੀ ਚ ਪੈ ਕੇ ਵੀ ਤਾਂ ਗਿੱਲੀ ਹੋਊਗੀ, ਭੱਜ ਪਾ ਲਾ।
ਸਿੱਧ ਜੇ ਕਰੀ।
ਕੋਈ ਨਾ, ਸਿੱਗ ਸਿੱਗ ਕਰ ਲੈਂਦੇ, ਫੇਰ ਕੀ ਹੋ ਗਿਆ? ਹੈਂ?
ਚਾਹ ਪੀਣ ਆਈ ਆ ਲਾਭੋ?
ਹਾਂ, ਚਾਹ ਪੀਣ ਆਈ ਆ।
ਚਾਹ ਪੀਣ ਆਈ ਆ।
ਆਖਰ ਨੂੰ ਫੇਰ ਵੀ ਕਿੰਨੇ ਘੰਟੇ ਹੋ ਗਏ ਭਲਾ ਤੈਨੂੰ ਆਈ ਨੂੰ? ਸਾਰੀ ਰਾਤ ਲੰਘ ਗਈ, 12 ਤੇ 12।
12 ਤੇ ਹੁਣ ਕਿੰਨੇ ਵੱਜ
18 ਘੰਟੇ ਹੋ ਗਏ ਤੈਨੂੰ ਆਈ ਨੂੰ ਇੱਧਰ।
ਹੋਰ?
18 ਘੰਟੇ ਹੋ ਗਏ, ਆਪਾਂ 18 ਘੰਟੇ ਕਿੱਥੇ ਰਹਿਣੇ ਆ?
ਤੇ ਭਾਈ ਫੇਰ ਗੱਲ ਸੁਣ, ਕੁਆਟੀ, ਮੈਂ ਕਿਹਾ ਕੁਆਟੀ ਪਾਈ ਹੋਈ ਆ 400 ਦੀ। ਕਹਿੰਦਾ 400 ਦਾ ਤਾਂ ਸੌਦਾ ਹੈ ਨਹੀਂ। ਮੈਂ ਕਿਹਾ ਸੌਦਾ ਤਾਂ 1000 ਰੁਪਏ ਦਾ।
ਅੱਛਾ।
ਵੀ ਚੱਲ ਪਾਲੋ ਨੇ ਦੇ ਦਿੱਤਾ ਸੀ 600 ਰੁਪਏ।
ਅੱਛਾ।
ਮੈਂ ਪਾਲੋ ਨੂੰ ਹੱਥ ਧਰ ਫੜਿਆ, ਆਪਾਂ ਦੇ ਦਾਂਗੇ।
ਅੱਛਾ, ਹਾਂ।
ਕਹਿੰਦਾ ਚੱਲ ਠੀਕ ਆ। ਮੈਨੇ ਭੈਣੇ ਉਹਨੂੰ ਚਾਹ ਪਿਆਤੀ, ਉਹ ਚਾਕਲੇਟ ਵਾਲੀ।
ਅੱਛਾ।
ਠੰਡੀ ਚਾਹ। ਮੈਂ ਪੀ ਲਾ ਤੂੰ। ਭਈ ਚੱਲ ਉਹ ਲੈ ਕੇ ਬੋਤਲ।
ਚਾਹ ਸੀ ਨੀ ਬੋਤਲਾਂ ਛੋਟੀ ਛੋਟੀਆਂ?
ਹਾਂ, ਚਾਹ ਤੀ ਚਾਕਲੇਟ ਵਾਲੀ ਚਾਹ ਠੰਡੀ।
ਅੱਛਾ।
ਇੱਕ ਜਿਹੜੀ ਆਪਾਂ ਬਣਾਉਂਦੇ ਹੁੰਦੇ ਆ ਘਰੇ।
ਪੁਣੀ ਹੋਈ ਹੈ?
ਪੁਣੀ ਹੁੰਦੀ ਹੈਗੀ। ਤੇ ਭਾਈ ਜਿਹੜੀ ਭਾਈ ਉਹ ਤਾਂ ਲੈ ਕੇ ਬੋਤਲ ਬਾਹਰ ਨੂੰ ਲੰਘ ਗਿਆ ਮੋਟਰ ਵਾਲੇ ਭਾਈ ਕੋਲੇ।
ਅੱਛਾ।
ਵੀ ਮੋਟਰ ਵਾਲੇ ਭਾਈ ਨੂੰ ਬੁਲਾ ਕੇ ਲਿਆਉਣਾ ਗਾ। ਤੇ ਰੱਬ ਜਾਣੇ ਭੈਣੇ, ਜਦੋਂ ਬਾਹਰੋਂ ਆਇਆ, ਪਤਾ ਨਹੀਂ ਕੀ ਨਾਗ ਲੜਿਆ, ਕੀ ਨਾ ਲੜਿਆ। ਆਉਣ ਸਾਰ ਤਾਂ ਪਹਿਲਾਂ ਮੈਨੂੰ ਐਂ ਪੁੱਛਿਆ ਉਹਨੇ, ਕਹਿੰਦਾ ਕਿੰਨੇ ਦੀ ਕਬੱਡੀ ਪਾਈ ਤੀ?
ਅੱਛਾ।
ਕਿੰਨਾ ਸੌਦਾ ਦਵਾਇਆ ਤੀ? ਕਿਹਦੇ ਘਰ ਵਾਲੀ ਆਂ ਤੂੰ? ਮੈਂ ਕਿਹਾ ਤੂੰ ਵਿਆਹ ਕੇ ਲਿਆਈ, ਤੇਰੇ ਘਰ ਵਾਲੀ ਆਂ। ਪਹਿਲਾਂ ਮੈਂ ਐਂ ਕਹਿਤਾ।
ਅੱਛਾ।
ਕਹਿੰਦਾ ਮੈਨੂੰ, ਕਹਿੰਦਾ ਕਿਹਦੇ ਘਰ ਵਾਲੀ ਆਂ? ਮੈਂ ਕਿਹਾ ਚਰਨੇ ਬਾਣੀਆਂ ਦੇ।
ਅੱਛਾ, ਤੇ ਕਹਿਤਾ ਸੀਗਾ।
ਮੈਂ ਮਰਨੇ, ਜਦੋਂ ਤੂੰ ਵਿਆਹ ਕੇ ਲਿਆਇਆ, ਤੇਰੀ ਬਹੂ ਆ।
ਹਾਂ, ਤੇਰੀ ਬਹੂ, ਹੋਰ ਕੀ।
ਭਾਈ ਰੱਬ ਤੇਰਾ ਭਲਾ ਕਰੇ ਪਾਲੋ, ਤਣੇ ਲੈਂਦੇ ਨੇ ਤਾਂ ਮੇਰੀ ਤਾਂ ਬਾਂਹ ਮਚੋੜਤੀ।
ਆ
ਹੋਰ ਲੈਂਦੇ ਨੇ ਭੈਣੇ, ਜਦੋਂ ਮੇਰੀ ਬਾਂਹ ਮਚੋੜਤੀ ਭਾਈ, ਮੈਂ ਕਿਹਾ ਵੀ ਕੀ ਹੋ ਗਿਆ?
ਹਾਂ।
ਮੈਂ ਸਿਰ ਤੇ ਸਾਈਆਂ, ਮੈਨੂੰ ਦੱਸ ਤਾਂ ਸਹੀ ਕੀ ਭਾਣਾ ਵਰਤ ਗਿਆ ਬਾਹਰੇ ਗਏ ਨਾਲ।
ਹਾਂ, ਹਾਂ।
ਮੈਨੂੰ ਕਹਿੰਦਾ ਬਸ ਪਾਲੋ ਨਾਲ ਨਹੀਂ ਬੋਲਣਾ।
ਹਾਂ।
ਫਿਰ ਮੈਂ ਕਿਹਾ ਮੈਂ ਪਾਲੋ ਨਾਲ ਬੋਲੇ ਬਿਨਾਂ ਮੈਂ ਨਹੀਂ ਰਹਿ ਸਕਦੀ।
ਹਾਂ।
ਵੀ ਪਾਲੋ ਬਿਨਾਂ ਮੇਰਾ ਸਰਦਾ
ਸਰਦਾ ਨਹੀਂ ਆਪਣਾ, ਕਿੱਥੇ ਸਰਦਾ ਆਪਣਾ, ਕਿੰਨਾ ਅਸੀਂ ਸਾਹ ਲੈਂਦੇ ਆ।
ਹਾਂ, ਮੈਂ ਸਾਰ ਨਹੀਂ ਸਕਦੀ।
ਹਾਂ।
ਭਾਈ ਮੈਨੂੰ ਕਹਿੰਦਾ ਤੇਰਾ ਗਲ ਵੱਢੂ।
ਬਾਲ ਪੱਟੂ?
ਗਲ ਵੱਢੂ।
ਗਲ ਵੱਢੂ।
ਗਲ ਵੱਢੂ। ਭਾਈ ਮੈਂ ਗਈ ਡਰ। ਮੈਂ ਕਿਹਾ ਮੈਂ ਸਿਰ ਤੇ ਸਾਈਆਂ, ਠੀਕ ਹੈ ਜਿਵੇਂ ਤੂੰ ਕਹਿਣਾ ਉਵੇਂ ਸੀ। ਮੈਂ ਮਨ ਚ ਸੋਚਿਆ, ਮੈਨੂੰ ਕਿਹੜਾ ਪਤਾ ਲੱਗੂ, ਚੋਰੀ ਚਪੋਰੀ ਮਿਲਿਆ ਕਰੂ।
ਹਾਂ, ਚਲਾਕੀ ਖੇਡ ਗਈ।
ਚਲਾਕੀ ਖੇਡ ਗਈ, ਉਦੋਂ ਤਾਂ ਗਈ ਮੈਂ ਬਾਅਦ ਚ।
ਹਾਂ।
ਤੇ ਹੁਣ ਮੈਨੂੰ ਡਰ ਲੱਗ ਰਿਹਾ।
ਕਿਉਂ?
ਹੁਣ ਜੇ ਕਿਸੇ ਨੇ ਦੱਸਤਾ ਵੀ ਪਾਲੋ ਕੋਲੇ ਸੀ।
ਭਈ ਮੈਂ ਭੇਤ ਲੈ ਲੂੰਗੀ ਫਿਰ, ਮੈਂ ਭੇਤ ਲੈ ਲੂੰ ਕੁਲਦੀਪ ਸਿਆਂ ਤੋਂ ਵੀ ਭਾਈ ਕੀ ਗੱਲ ਹੋ ਗਈ ਇਹੀ ਜੀ। ਮੈਂ ਤਾਂ ਕੱਲ ਦੀ ਖੁਰਕ ਲੜੀ ਜਾਂਦੀ ਹੈ।
ਨਹੁੰ ਦੀ ਟਾਈਮ ਹੀ ਬੈਲਣੇ ਮੀਂਹ ਚ ਭਿੱਜ ਗਈ ਕੱਲ ਪਰਸੋਂ।
ਪਰਸੋਂ ਨਹਾਤੀ ਸੀ ਭੈਣੇ, ਕੱਲ ਹੀ ਨਹੀਂ ਨਹਾਤੀ ਫਿਰ, ਇੱਕ ਦਿਨ ਹੀ ਲੰਘਿਆ ਹਜੇ।
ਜੋਗਣ।
ਨਹੀਂ ਆਏ ਨਹੀਂ, ਮੇਰੀ ਗੱਲ ਸੁਣ ਭੈਣੇ, ਤੂੰ ਉਹਦੇ ਨਾਲ ਗੱਲ ਕਰ ਸਿੱਧੀ। ਦੇਖ ਜੇ ਤੂੰ ਮੇਰੇ ਨਾਲ ਲਿਹਾਜ਼ ਤੋੜਨੀ ਹੈ, ਠੀਕ ਹੈ, ਸਮਝ ਗਈ? ਮੈਂ ਭੈਣੇ ਕਿਸੇ ਹੋਰ ਨਾਲ ਲਿਹਾਜ਼ ਪਾਉਂਗੀ ਫਿਰ, ਐਵੇਂ ਨਾ ਕਹੀਂ ਉਹ ਦੇਖ ਫਿਰ।
ਪਾ ਲੇਂਗੀ?
ਹਾਂ, ਪਰ ਮੈਂ ਪਾ ਫਿਰ ਹੋਰ।
ਬੈਲਣ ਦੇ ਹਲਕ ਚ ਰੜਕਾ ਚੱਕ
ਫਿਰ ਹੋਰ ਮੈਂ ਕੀ ਕਰੂੰਗੀ ਫਿਰ ਹੁਣ ਭਾਈ, ਮੈਂ 100 ਕੰਮ ਧੰਦੇ ਜਾਣਾ, ਹੁਣ ਫਿਰ ਮੈਂ ਕਿਸੇ ਨੂੰ ਤਾਂ ਲੈ ਕੇ ਜਾਣਾ ਹੀ ਹੈ।
ਕੋਈ ਨਾ, ਕੋਈ ਨਾ, ਉਹ ਕਿਹੜਾ ਸਾਰਾ ਦਿਨ ਘਰੇ ਰਹਿੰਦਾ, ਕਿਸੇ ਟਾਈਮ ਤਾਂ ਬਾਹਰ ਜਾਂਦਾ ਹੀ ਆ, ਆਪਾਂ ਵਗ ਚੱਲਿਆ ਕਰਾਂਗੇ।
ਕੁਲਦੀਪ ਸਿੰਘ ਲੰਘਿਆ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਇੱਥੇ ਕੀ ਕਰਦੀ ਐ ਨੀ?
ਉਹ ਤਾਂ ਮੇਰਾ ਆਪਣਾ ਰੜਕਾ ਆਇਆ ਹੋਇਆ ਸੀ ਇਹਨਾਂ ਦੇ ਤੀਲਾਂ ਵਾਲਾ, ਉਹ ਲੈਣ ਆਈ।
ਤੀਲਾਂ ਵਾਲਾ ਰੜਕਾ ਆਇਆ ਸੀ ਸਾਡੇ ਘਰੇ, ਉਹ ਲੈਣ ਆਈ ਹੈ।
ਇਹਨਾਂ ਦੇ ਘਰੇ ਕਿਵੇਂ ਆ ਗਿਆ?
ਇਹ ਲੈ ਕੇ ਆਈ ਸੀ।
ਮੈਂ ਲੈ ਕੇ ਸੁੰਦਰ ਨੂੰ ਲੈ
ਹਾਂ, ਇੱਧਰ ਹੋਈ ਭੈਣੇ।
ਆਪੇ ਤਾਂ ਚੱਲ ਕੇ ਆਇਆ ਨਹੀਂ ਹੋਣਾ।
ਕਾਹਨੂੰ ਜੀ, ਮੇਰੀ ਗੱਲ ਸੁਣੋ।
ਹਾਂ।
ਤੈਂ ਕਿਹਾ ਨਹੀਂ ਸੀ ਵੀ ਇਹਦੇ ਨਾਲ ਬੋਲਣਾ ਨਹੀਂ?
ਹਾਂ, ਹਾਂ।
ਮੈਂ ਕਿਹਾ ਜਿਹੜੀਆਂ ਚੀਜ਼ਾਂ ਗਈਆਂ ਹੋਈਆਂ ਨੇ ਉਹ ਤਾਂ ਚੱਕ ਲਈਏ ਇਹਨਾਂ ਦੇ ਘਰੋਂ।
ਐਂ ਤਾਂ ਸਿਆਣੀ ਆ ਤੂੰ ਸੱਚ।
ਹਾਂ ਹਾਂ, ਸਿਆਣੀ। ਚੱਲੀਏ ਆਪਾਂ ਫਿਰ?
ਹਾਂ, ਜਾਣੀ ਪਊ।
ਆਹ ਰੜਕਾ ਚੱਕ ਆਪਣਾ।
ਸਾਡੇ ਘਰੇ ਕਿਹੜੀ ਚੀਜ਼ ਆ ਤੁਹਾਡੀ?
ਆਹ ਰੜਕਾ।
ਮੰਜਾ ਤੁਹਾਡਾ ਹੀ ਹੈਗਾ।
ਸਾਡਾ ਹੀ ਆ, ਫਿਰ ਤਾਂ ਹੀ ਲੈਣ ਆਈ ਆ ਵੀ ਸਾਡਾ।
ਉਹ ਭਾਈ ਚੱਲ ਫਿਰ ਆਸ ਗਵਾਂਢ ਆ ਭਾਈ।
ਨਹੀਂ ਜੀ ਨਹੀਂ, ਇਹ ਤਾਂ ਮੰਜਾ ਲਾਭੋ ਦੇ ਹੱਥ 'ਚ ਤੀਗਾ ਆਉਂਦੀ ਹੋਈ ਦਾ।
ਚੱਲ ਕੋਈ ਨਹੀਂ ਭਾਈ, ਲੈਣ ਆ ਗਈ ਹੋਣੀ ਤਾਂ ਆ ਗਈ।
ਹਾਂ, ਆਜੋ ਜੀ, ਆਜੋ, ਚੱਲੀਏ, ਆਜੋ। ਆਜੋ ਜੀ।
ਮੈਂ ਕੁਲਦੀਪ ਸਿੰਘ ਗੱਲ ਸੁਣ ਕੇ ਜਾ ਭਾਈ, ਆਏ ਨਹੀਂ।
ਆ ਝਾੜੂ ਵੀ ਇਹ ਆਪਦੇ ਘਰੋਂ ਲਿਆਈ।
ਆ ਜਾ, ਗੱਲ ਸੁਣੀ, ਗੱਲ ਸੁਣੀ।
ਗੱਲ ਸੁਣ, ਦੇਖ ਭਾਈ ਮੇਰੀ ਗੱਲ ਸੁਣ, ਮੈਂ ਗੱਲ ਕਰਨ ਲੱਗੀ ਆ ਹੁਣ, ਵਿੱਚ ਨਾ ਬੋਲੀ।
ਉਹ ਹਾਂਜੀ।
ਸਹਿਮਤ ਹੈ ਤੂੰ ਮੇਰੇ ਨਾਲ? ਸਹਿਮਤ ਹੈ ਮੇਰੀ ਹਾਂ ਚ ਹਾਂ ਭਰੇਂਗੀ?
ਜਮਾ ਭਰੂੰਗੀ।
ਭਾਈ ਮੈਨੂੰ ਐਂ ਦੱਸ, ਤੂੰ ਮੇਰੇ ਘਰੇ ਨੂੰ ਆਉਣੋਂ ਕਾਹਤੋਂ ਹਟਾਉਣਾ?
ਉਹ ਤਾਂ ਸਾਡੀ ਆਪਸ ਦੀ ਗੱਲ ਹੈ।
ਐ ਕਿਵੇਂ ਆਪਸ ਦੀ ਗੱਲ ਹੈ?
ਤੂੰ ਕੀ ਲੈਣਾ?
ਘਰ ਤਾਂ ਸਾਡਾ ਹੀ ਹੈ। ਦੱਸ ਭੈਣੇ।
ਪਤਾ ਨਹੀਂ ਦੇਖੀ ਕੀ ਹੋ ਰਿਹਾ, ਗੱਲ ਹੀ ਨਹੀਂ ਤਾਂ ਕਹਿੰਦਾ ਪਾਲੋ ਕੇ ਘਰੇ ਨਹੀਂ ਜਾਣਾ ਹੈਗਾ।
ਸਾਡੀ ਭਾਈ ਇੱਕ ਦੂਜੇ ਦੇ ਵਿੱਚ ਜਿਵੇਂ ਤੋਤੇ 'ਚ ਜਾਨ ਹੁੰਦੇ, ਸਾਡੀ ਐ ਜਾਨ ਹੈ। ਇਹਦੀ ਮੇਰੇ 'ਚ, ਮੇਰੀ ਇਹਦੇ 'ਚ, ਭਾਈ ਅਸੀਂ ਅੱਡੋ ਅੱਡ ਨਹੀਂ ਦੇਖੋ ਹੋ ਸਕਦੇ।
ਮੈਂ ਨੀ ਰਹਿ
ਮੇਰੀ ਗੱਲ ਸੁਣ ਲੈ ਲਾਭੋ, ਇਹਦੇ ਬਿਨਾਂ ਸਰਦਾ ਨਹੀਂ ਤੈਨੂੰ?
ਨਾ।
ਹੈਂ?
ਨਾ।
ਠੀਕ।
ਤੇਰੇ ਬਿਨਾਂ ਤੇਰੇ ਬਿਨਾਂ ਸਾਰ ਲੂ, ਸਿਰ ਦੇ ਸਾਈਆਂ ਤੇਰੇ।
ਫਿਰ ਆਈ ਵੀ ਨਾ। ਫਿਰ ਚੱਲ, ਚੱਲ ਘਰੇ ਫਿਰ, ਚੱਲ, ਚੱਲ ਘਰੇ ਫਿਰ। ਮੈਂ ਤੈਨੂੰ ਕਹਿ ਦੇਣਾ ਇੱਥੇ ਨਹੀਂ ਆਉਣਾ।
ਦੇਖ ਭਾਈ, ਮੇਰੇ ਸਾਹਮਣੇ ਉਹ ਕੁੜੀ ਤੇ ਹੱਥ ਨਹੀਂ ਚੱਕ ਸਕਦਾ, ਮੈਂ ਥਾਣੇ ਰਪਟ ਲਿਖਾ ਦੂੰਗੀ ਫੇਰ।
ਕਿਉਂ, ਮੇਰੇ ਘਰ ਵਾਲੀ ਆ, ਮੈਂ 100 ਮਰਜ਼ੀ ਕੁਛ ਕਰਾਂ।
ਤੇਰੇ ਘਰ ਵਾਲੀ ਤੂੰ ਕੁੱਟੇਗਾ ਫਿਰ? ਐ ਕਿਵੇਂ ਤੇਰੇ ਘਰ ਵਾਲੀ ਹੱਦ ਹੋ ਗਈ ਨੀ।
ਕਮਾਲ ਕਰਦੀ ਆ ਤੂੰ।
ਐ ਕਿਵੇਂ ਵਿੱਚ ਬੋਲੂ ਮੇਰੀ ਸਹੇਲੀ।
ਹਾਂ, ਇਹਦਾ ਮਤਲਬ ਹੀ ਨਹੀਂ ਬਣਦਾ ਜੀ ਕਿ ਤੁਸੀਂ ਸਹੀ ਕਹਿੰਦੇ ਹੋ।
ਦੇਖ ਮੇਰੀ ਗੱਲ ਸੁਣ, ਸਹੀ ਗਲਤ ਤਾਂ ਇੱਥੇ ਹੁਣ ਪਤਾ ਲੱਗ ਜੂ। ਮੇਰੀ ਫਰੈਂਡ ਹੈ ਇਹ। ਮੇਰੀ ਫਰੈਂਡ ਤੇ ਕੋਈ ਮੇਰੇ ਸਾਹਮਣੇ ਮੇਰੀ ਫਰੈਂਡ।
ਉਹ ਕੀ ਹੁੰਦਾ?
ਅੰਗਰੇਜ਼ੀ ਚ ਫਰੈਂਡ ਕਹਿੰਦੇ।
ਦੋਸਤ, ਦੋਸਤ।
ਦੋਸਤ।
ਮੈਂ ਪੜਿਆ ਘੱਟ ਆ ਭਾਈ, ਪੰਜਾਬੀ ਚ ਗੱਲ
ਪੜਿਆ ਹੀ ਨਹੀਂ ਹੋਇਆ ਤੂੰ, ਅਨਪੜ੍ਹ ਟੋਲਾ ਪੱਲੇ ਪੈ ਗਿਆ ਮੇਰੇ। ਕਿੱਥੇ ਪੜਿਆ ਤੂੰ? ਕੋਈ ਅੱਖਰ ਨਹੀਂ ਆਉਂਦਾ।
ਤੂੰ ਉਦੋਂ ਨਹੀਂ ਬੋਲੀ ਆਹ ਸਿਖਾਉਂਦੀ ਆ ਸਾਰਾ ਕੁਛ।
ਕਮਾਈ ਨਹੀਂ ਕਰਦਾ।
ਉਦੋਂ ਨਹੀਂ ਬੋਲੀ, ਉਦੋਂ ਨਹੀਂ ਬੋਲੀ, ਤੂੰ ਪੜਿਆ ਹੋਇਆ ਨਹੀਂ ਹੈ।
ਅੱਛਾ।
ਹੈਂ?
ਅੱਛਾ, ਹੁਣ ਤੂੰ ਮੇਰੀ ਸਹੇਲੀ ਦੇ ਸਾਹਮਣੇ ਮੇਰੇ ਮਾਰਦਾ ਨਾ, ਹੁਣ ਤੂੰ ਮੇਰਾ ਮੇਰਾ ਦੂਜਾ ਰੂਪ ਦੇਖ ਕੇ ਜਾਨੀ ਆ, ਨਹਿਰ 'ਚ ਛਾਲ ਮਾਰੂ, ਨਹਿਰ 'ਚ ਛਾਲ ਮਾਰੂ।
ਚੱਲ ਫਿਰ। ਚੱਲ। ਭਾਈ ਤੂੰ ਸੁਣ ਲੈ ਗੌਰ ਨਾਲ ਗੱਲ ਸੁਣ ਲੈ ਗੌਰ ਨਾਲ, ਤੂੰ ਦੂਰ ਰਿਹਾ ਕਰ ਭਾਈ ਇਹ ਤੋਂ।
ਨਹਿਰ 'ਚ, ਨਹਿਰ 'ਚ ਛਾਲ ਮਾਰਦੀ ਆ।
ਮੇਰੀ ਸਹੇਲੀ ਭੱਜ ਗਈ।
ਨਹਿਰ 'ਚ ਮਾਰੂ
ਸਹੇਲੀਏ।
ਨਹਿਰ 'ਚ ਮਾਰੂ।
ਉਹ ਖੜ ਜਾ ਭਾਈ, ਮੈਂ ਭੱਜ ਕੇ ਦੇਖਦਾ ਜੇ ਭੱਜਿਆ ਜਾਂਦਾ।
ਮੈਂ ਭੱਜ ਲਾ, ਕੁਛ ਨਹੀਂ ਹੁੰਦਾ, ਠੀਕ ਹੋ ਜੂ ਲੱਤ।
ਓਹੋ, ਉਹ ਖੜ ਜਾ ਭਾਈ, ਖੜ ਜਾ, ਖੜ ਜਾ। ਆਪਾਂ ਐ ਕਰਦੇ ਆ, ਆਟੋ ਕਰਾ ਲੈਨੇ ਆ।
ਹਾਂ, ਇਹ ਠੀਕ ਰਹੂਗਾ, ਆਟੋ ਕਰਾ।
ਹੈਂ? ਉਹ ਮੇਰੀ ਲੱਤ ਜੀ ਜਿਵੇਂ ਜਿਵੇਂ ਭੱਜਦਾ ਉਵੇਂ ਮੈਂ ਖੜੀ ਜਾਂਦੀ ਆ ਇਹ।
ਐ ਕਰਦੇ ਆਪਾਂ ਤੈਨੂੰ ਸਾਈਕਲ ਮੋਟਰਸਾਈਕਲ ਨਹੀਂ ਆਉਂਦਾ।
ਹਾਂ। ਓਹੋ, ਦੇਖੀ ਕਿੱਥੇ ਤੱਕ ਭੱਜ ਗਈ ਉਹ ਤਾਂ।
ਮੈਂ ਕਹਿੰਦੀ ਮੋਟਰਸਾਈਕਲ ਨਹੀਂ ਆਉਂਦਾ ਸੋਨੂੰ ਚਲਾਉਣਾ।
ਆਉਂਦਾ ਭਾਈ।
ਫਿਰ ਮੋਟਰਸਾਈਕਲ
ਚਲਾਉਣਾ ਭਾਈ ਪਰ ਤੈਨੂੰ ਹੀ ਪਊ, ਮੈਂ ਤਾਂ ਮਗਰ ਬੈਠ ਸਕਦਾ।
ਸਕੂਟਰੀ ਆਉਂਦੀ, ਮੋਟਰਸਾਈਕਲ ਨਹੀਂ ਆਉਂਦਾ।
ਅੱਛਾ, ਫਿਰ ਹੁਣ ਭਾਈ ਸਕੂਟਰੀ। ਖੜ ਜਾ ਭਾਈ, ਤੂੰ ਤਾਂ ਆਪ ਬਾਹਲੀ ਤੇਜ਼ ਤੁਰਦੀ ਐ।
ਭੱਜ ਲੈ, ਭੱਜ ਲੈ, ਭੱਜ ਲੈ। ਹੈ ਮਗਰ ਤਾਂ ਕੋਈ ਵੀ ਨਹੀਂ ਆ ਰਿਹਾ, ਮੈਂ ਉਹੀ ਟਾਪ ਲਾ ਰੱਖੀ ਆ। ਕਰਦੀ ਤਾਂ ਦੇਖ ਲਾ ਤੂੰ ਨਾਟਕੀ ਆ, ਇੰਨਾ ਨਾ ਭੱਜ, ਬੈਲਣੇ ਧੜਕਣ ਵਧਾ ਲੇਂਗੀ। ਉਹ ਤਾਂ ਹਜੇ ਤੱਕ ਦਿਖੀ ਨਹੀਂ, ਉਹ ਇੰਨਾ ਤੇਜ਼ ਭੱਜਿਆ ਹੀ। ਮੈਂ ਐਂ ਕਰਦੀ ਆ, ਇੱਥੇ ਥੜੀ ਤੇ ਬਹਿ ਕੇ ਦਮ ਲੈ ਲੈਂਦੀ ਆ, ਹੋਰ ਫਿਰ ਕੀ ਆ। ਹਾਏ ਹਾਏ, ਦਮ ਚੜ ਗਿਆ। ਨਹਿਰ 'ਚ ਮਾਰੂ ਛਾਲ, ਅੱਜ ਨਹੀਂ ਬਚਦੀ। ਜੇ ਮੇਰੀ ਯਾਰੀ ਤੋੜਤੀ ਉਹਦੇ ਨਾਲੋਂ, ਐ ਮੈਂ ਯਾਰੀ ਟੁੱਟਣ ਨਹੀਂ ਦਿੰਦੀ। ਨਹਿਰ 'ਚ ਮਾਰੂ ਛਾਲ। ਹਾਏ ਹਾਏ, ਦਮ ਚੜ ਗਿਆ ਇੱਥੇ ਤੱਕ ਆਉਂਦੀ ਦਾ। ਐਂ ਕਰ ਲੱਭੋ 10 ਕੁ ਮਿੰਟ। ਬੂ ਭਾਈਆਂ ਦੀ ਓ ਨੀ ਦੇਖ ਲੈ ਹੈ, ਸਾਰਾ ਜੱਗ ਜਹਾਨ ਪਾਣੀ ਨਾਲ ਡੁੱਬਿਆ ਪਿਆ। ਆਹ ਨਪੁੱਤੇ ਦੀ ਖਾਲੀ ਪਈ ਆ ਵੀ ਭੋਰਾ ਪਾਣੀ ਇਹ ਚ ਛੱਡ ਦੋ, ਕੋਈ ਗਰੀਬ ਗਰਬਾ ਜਿਹੜਾ ਪਾਣੀ ਚ ਡੁੱਬੇ ਪਏ ਨੇ ਕਿ ਬਚ ਜਾਣਗੇ। ਆਹ ਸਾਡੇ ਪਿੰਡ ਵਾਲੀ ਨਹਿਰ ਹੀ ਖਾਲੀ ਪਈ ਆ। ਲੈ ਹੈ ਗੱਲਬਾਤ ਕੋਈ ਹੈਗੀ ਆ ਨਪੁੱਤੇ ਦੀ? ਹੈ ਮਰੂ ਮੈਂ ਤਾਂ, ਮਰਦੀ ਨਹੀਂ, ਐ ਨਹੀਂ ਬਚਦੀ ਮੈਂ, ਮਰੂ ਮਰੂ ਮੈਂ ਤਾਂ।
ਹਾਏ ਨਾ ਨੀ ਲਾਭੋ, ਡਰ ਲੱਗਦਾ ਪਾਣੀ ਨੂੰ ਦੇਖ ਕੇ ਤਾਂ ਮਰੂ। ਆਏ ਨੀ ਮਰੂੰਗੀ ਮੈਂ ਤਾਂ, ਆਏ ਮਰੂੰਗੀ, ਕੋਈ ਬਚਾ ਲਓ। ਹਾਂ।
ਬੇਬਾ ਇੱਧਰ ਆ।
ਮੈਂ ਨਹੀਂ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਨਾਟਕ ਆ, ਨਾਟਕ ਨਾ। ਮਰੂ ਮੈਂ ਤਾਂ ਮਰੂ। ਮੈਂ ਬੇਬਾ, ਪਹਿਲਾਂ ਮੈਨੂੰ ਦੱਸ ਮੇਰੇ ਘਰ ਵਾਲਾ ਪਹਿਲਾਂ ਮੇਰੀ ਗੱਲ।
ਨਹੀਂ ਆਉਂਦਾ ਉਹ। ਗੱਲ ਸੁਣ ਮੇਰੀ ਗੱਲ। ਸ਼ਾਰਟਕਟ ਆਈ ਆ ਮੈਂ ਤਾਂ ਇੱਧਰ ਤੇ ਸ਼ਾਰਟਕਟ, ਮੈਂ ਕਿਹਾ ਤੂੰ ਮਰ ਨਾ ਜਾਵੇਂ ਭੈਣ ਤੇਰੇ।
ਐ ਨਹੀਂ ਮਰਦੀ ਮੈਂ, ਐ ਨਹੀਂ ਮਰਦੀ ਮੈਂ, ਐ ਨਹੀਂ ਮਰਦੀ। ਮੇਰੀ ਗੱਲ ਸੁਣ ਬਾਲਣੇ, ਇਹ ਤਾਂ ਮੈਂ ਨਾਟਕ ਕੀਤਾ।
ਅੱਛਾ।
ਨਾਟਕ ਪਤਾ ਕਿਉਂ ਕੀਤਾ? ਵੀ ਹਨਾ ਮੈਂ ਐ ਕਹੂੰਗੀ ਵੀ ਮੈਂ ਨਹਿਰ 'ਚ ਮਰੂ, ਉਹ ਕਹੂ, ਫਿਰ ਉਹਨੇ ਮੈਨੂੰ ਤੇਰੇ ਨਾਲ ਬੋਲਣੋਂ ਨਹੀਂ ਹਟਾਉਣਾ ਵੀ ਮਰ ਜੂਗੀ ਉਹ, ਮਰ ਜੂ।
ਆਉਂਦਾ, ਸ਼ੁਰੂ ਕਰ ਦੇ।
ਮਰੂੰਗੀ, ਮੈਨੂੰ ਨਾ ਬਚਾ, ਮੈਂ ਤਾਂ ਮਰੂੰਗੀ, ਛੱਡ ਦੇ ਮੈਨੂੰ, ਤੈਨੂੰ ਵੀ ਲੈ ਕੇ ਮਰੂ ਮੈਂ ਤਾਂ, ਛੱਡ ਛੱਡ।
ਫੇਰ ਕੀ ਕਰਾਂਗੇ?
ਹੈਂ?
ਜਦੋਂ ਨੇੜੇ ਜਿਹੇ ਆ ਗਏ।
ਇੱਥੇ ਤੱਕ ਆ ਗਏ ਉਹ? ਓਹੋ, ਮੇਰੀ ਗੱਲ ਸੁਣੋ ਜੀ ਤੁਸੀਂ। ਇਹ ਤਾਂ ਮਰਦੀ ਆ, ਮਰਨ ਦੋ, ਤੁਸੀਂ ਹੈਗੇ ਹੋ ਨਾ।
ਮਰੂੰਗੀ ਮੈਂ ਤਾਂ।
ਉਹ ਐ ਨਹੀਂ ਕਹਿੰਦਾ ਭਾਈ, ਗਵਾਂਢ ਗਵਾਂਢ ਦੇ ਕੰਮ ਆਉਂਦਾ ਹੈ। ਹੈਂ? ਇੱਧਰ ਨਾ ਡਿੱਗ ਜਾਓ ਤੁਸੀਂ ਕਿਤੇ।
ਮਰੂ ਮੈਂ ਤਾਂ ਮਰੂੰਗੀ।
ਆਏ।
ਮੈਂ ਨਹੀਂ ਛੱਡ ਲੈ ਬਾਲਾ।
ਉਹ ਕਿਉਂ ਪਖੰਡ ਕਰਿਆ?
ਮੈਂ ਨਹੀਂ।
ਉਹ ਕਿਉਂ ਪਖੰਡ ਕਰਿਆ? ਮੈਨੂੰ ਡੇਗ ਨਾ ਦਈਂ।
ਮਰੂੰਗੀ।
ਉਹ ਪਾਣੀ ਤਾਂ ਹੈ ਹੀ ਨਹੀਂ।
ਇੰਨੇ ਪਾਣੀ ਵਾਧੂ ਆ ਮੈਨੂੰ ਮਰਨ ਵਾਸਤੇ।
ਲੈ ਹੁਣ ਤਾਂ ਚਾਹੇ ਮਾਰ ਛਾਲ, ਮੈਂ ਕੱਢ ਲੂੰ ਆਪੀ। ਮਾਰ ਛਾਲ ਚੰਗਾ।
ਮਾਰ ਮਾਰ ਮਾਰ।
ਮਾਰ ਦੇ, ਮਾਰ ਦੇ, ਕੁਛ ਨਹੀਂ ਹੁੰਦਾ।
ਤੇਰੇ ਜਵਾਕ
ਹੈਗੇ ਆ ਇੱਧਰ, ਹੈਗੇ ਆ, ਕਹਿੰਦੇ ਅਸੀਂ ਹੈਗੇ ਆ।
ਬੰਦੇ ਦਾ ਕੀ ਹੁੰਦਾ, ਬੰਦਾ ਤਾਂ ਹੋਰ ਤੀਵੀਂ ਲਿਆਉਂਦਾ।
ਮੇਰੀ ਗੱਲ ਸੁਣ ਲੈ, ਮੈਂ ਤੇਰੀ ਨਹਿਰ 'ਚ ਛਾਲ ਮਾਰੂ, ਮੈਂ ਪਾਲੀ ਨਾਲ ਨਹੀਂ ਬੋਲਣਾ ਹਟਦੀ ਬਈ, ਮੇਰਾ ਨਹੀਂ ਇਹਦੇ ਬਿਨਾਂ ਸਰਦਾ।
ਮਾਰੇਂਗੀ ਛਾਲ?
ਹਾਂ, ਮਾਰੂੰਗੀ।
ਮਾਰ, ਮੈਂ ਆਪ ਦੂੰ ਧੱਕਾ, ਆਪ ਦੂੰ ਧੱਕਾ ਮੈਂ। ਹੈਂ?
ਮੇਰੀ ਗੱਲ, ਮੇਰੀ ਗੱਲ ਸੁਣ।
ਮਰੂੰਗੀ ਮੈਂ ਤਾਂ।
ਦੇਖ ਦੇਖ ਕਿਵੇਂ ਪਖੰਡ ਕਰਦੀ ਆ।
ਪਹਿਲਾਂ ਚੁੱਪ ਕਰ, ਗੱਲ ਸੁਣ। ਹਾਂ, ਬੋਲ ਬਾਈ।
ਉਹ ਛਾਵੇਂ ਹੋ ਜਾਓ, ਇੱਥੇ ਕਿਉਂ ਧੁੱਪੇ ਖੜੇ ਹੋ?
ਮਰੂੰਗੀ ਮੈਂ ਤਾਂ, ਮਰੂੰਗੀ, ਮਰੂੰਗੀ।
ਉਹ ਲੈ ਚਲੋ ਇਹਨੂੰ, ਲੈ ਚਲੋ।
ਬਲੱਡ ਵੱਧ ਗਿਆ, ਬਲੱਡ ਵੱਧ ਗਿਆ।
ਆਹੋ, ਵੱਧ ਗਿਆ ਇਹਦਾ ਬਲੱਡ।
ਚੁੱਪ ਕਰ, ਚੁੱਪ ਕਰ ਮੇਰੀ ਭੈਣ, ਦੇਖ।
ਉਹ ਚੁੱਪ ਕਰ ਜਾ, ਮੈਂ ਇੱਥੇ ਹੀ ਧਰ ਦੂੰ ਤੇਰੇ ਦੋ। ਇੱਕ ਤਾਂ ਉਤਰਿਆ ਨਹੀਂ ਜਾਂਦਾ। ਆਏ ਹਾਏ ਹਾਏ।
ਸੱਪ ਨਾਲ ਸੱਪ ਨਾਲ ਲੜ ਜੇ।
ਹਾਏ ਹਾਏ ਹਾਏ।
ਗੱਲ ਸੁਣ, ਗੱਲ ਸੁਣ, ਚੁੱਪ ਕਰ।
ਹਾਂ, ਦੱਸੋ ਜੀ ਹੁਕਮ।
ਹਾਏ ਹਾਏ, ਮੈਂ ਭੈਣ ਭੱਜ।
ਸਰਦਾ ਨਹੀਂ ਫਿਰ ਤੈਨੂੰ?
ਨਾ, ਮੈਂ ਨਹੀਂ ਸਾਰ ਸਕਦੀ।
ਜੇ ਤੂੰ ਪਹਿਲਾਂ ਮੰਨ ਲੈ ਨਹਿਰ ਚ ਬਚ ਗਈ, ਫੇਰ ਕੀ ਕਰੇਂਗੀ? ਫੇਰ ਕੀ ਕਰੇਂਗੀ?
ਹੈਂ?
ਫੇਰ ਕੀ ਕਰੇਂਗੀ ਜੇ ਤੂੰ ਨਹਿਰ ਚ ਪਾਣੀ ਤੋਂ ਨਾ ਮਰੀ, ਫੇਰ ਕੀ ਕਰੇਂਗੀ?
ਪਾਣੀ ਤਾਂ ਹੈ ਨਹੀਂ, ਬਚ ਗਈ ਜੇ ਤੂੰ।
ਫੇਰ ਮੈਂ ਤੇਰੇ ਨਾਲ ਬੋਲਣੋਂ ਨਹੀਂ ਹਟਦੀ ਜੇ ਮੈਂ ਨਹਿਰ 'ਚ।
ਨਹੀਂ, ਫੇਰ ਜੇ ਇਹ ਤੇਰੀ ਆਪਸ਼ਨ ਬੇਕਾਰ ਹੋ ਗਈ।
ਫੇਰ ਮੈਂ ਲਾਈਟ ਨਾਲ ਲੱਗ ਜੂ।
ਹੈਂ?
ਫੇਰ ਮੈਂ ਲਾਈਟ ਨਾਲ ਲੱਗ ਜੂ।
ਲਾਈਟ ਨਾਲ ਲੱਗੇ, ਧਰਤੀ 'ਚ ਦੱਬ ਦੂ ਅਗਲਾ।
ਨਹੀਂ, ਫੇਰ ਜੋ
ਫੇਰ ਮੈਂ ਸਪਰੇਅ ਪੀ ਜੂ।
ਵੀ ਮਤਲਬ ਤੈਨੂੰ ਸਾਰੇ ਪੈਂਤਰੇ ਆਉਂਦੇ ਆ।
ਆਉਂਦੇ ਨੇ, ਮੈਂ ਸਾਰਦੀ ਨਹੀਂ ਇਹਦੇ ਬਿਨਾਂ। ਦੇਖ ਲੈ ਫਿਰ ਜਵਾਕ ਚੱਕੀ ਫਿਰੇਂਗਾ, ਤੈਨੂੰ ਪਾਲਣਾ ਪਊਗਾ ਚੁੰਗਲੀ 'ਚ।
ਦੇਖ ਭਾਈ, ਤੂੰ ਸੋਚ ਲੈ।
ਤੇਰਾ ਬੰਦਾ ਹੈਗਾ ਜੇ ਇੰਨੇ ਇਹਦੇ ਬਿਨਾਂ ਸਾਰਦੀ ਨੀ, ਤੂੰ ਇਹਦੇ ਬਿਨਾਂ ਸਾਰਨਾ ਕਹਿ ਵੀ।
ਨਾ ਮੈਂ, ਤੂੰ ਛੱਡ ਨੀ, ਤੇਰੇ ਨਾਲ ਨਹੀਂ ਮੇਰੀ ਯਾਰੀ ਹੈਗੀ, ਤੂੰ ਬਾਂਹ ਫੜ ਮੇਰੀ।
ਹਾਂ, ਮੇਰੀ ਬਾਂਹ।
ਕੁਲਦੀਪ ਸਿਆਂ, ਗਲਤ ਹੋ ਜੂ ਕੰਮ ਹਨਾ।
ਚੱਲ ਮੇਰੀ ਗੱਲ ਸੁਣ ਭਾਈ, ਤੂੰ ਇੱਧਰ ਜਾ ਕੇ ਰਾਏ ਕਰਿਆ ਮਾੜੀ ਜੀ, ਰਾਏ ਕਰਕੇ ਮੈਨੂੰ ਦੱਸ ਦੇ, ਫਿਰ ਤੈਨੂੰ ਬਚਾ ਲੂੰ, ਨਹੀਂ ਭਾਈ ਦੱਸ ਦੇ।
ਕੁਲਦੀਪ ਸਿਆਂ, ਗਲਤ ਹੋ ਜੂ ਕੰਮ। ਜੇ ਇਹ ਮਰ ਗਈ, ਰੋਟੀਆਂ ਆਪ ਨੂੰ ਪਕਾਉਣੀਆਂ ਪੈਣਗੀਆਂ। ਚੱਲ ਕਹਿ ਦਿੰਨਾ, ਕੀ ਬੁਲਾਉਣ ਨਾਲ ਕੁਛ ਘਟਦਾ। ਉਹ ਗੱਲ ਸੁਣੋ ਮੇਰੀ।
ਹਾਂ।
ਮੈਂ ਤਾਂ ਰਾਏ ਕਰ ਲਈ।
ਕਿਹਦੇ ਨਾਲ?
ਮੈਂ ਆਪਦੇ ਨਾਲ ਹੀ ਕਰੀ ਯਾਰ ਐ। ਹੋਰ ਮੇਰਾ ਹੁਣ ਦੇਖ ਸਰਦਾ ਨਹੀਂ ਤੇਰੇ ਬਿਨਾਂ ਵੀ ਹੈ, ਤੇਰਾ ਚੱਲ ਇਹਦੇ ਬਿਨਾਂ ਵੀ ਸਰਦਾ ਹੈ। ਚੱਲ ਬੁਲਾ ਲਿਆ ਕਰੋ ਭਾਈ। ਹੋਰ ਫਿਰ ਦੇਖ ਦੇਖ ਕਿਵੇਂ ਚਾ ਚੜਿਆ ਦੇਖ।
ਆਹ ਹਾਏ ਨੀ ਖੀਰ ਖੀਰ।
ਆ ਮੇਰੀ ਗੱਲ ਸੁਣ ਲੈ, ਲਾਈਟ ਨਾ ਲੱਗਣ ਵਾਲੀ ਗੱਲ ਨਾ ਕਰੀ ਕਦੇ। ਹਾਂ।
ਫੇਰ ਤਾਂ ਕਾਹਨੂੰ ਲੱਗੂ।
ਲੈ ਫੇਰ ਕਿਉਂ ਲੱਗੂਗੀ
ਫੇਰ ਨੀ ਲੱਗਦੀ।
ਆਹੋ।
ਆ ਪਹਿਲਾਂ ਚੱਲੀਏ ਘਰੇ।
ਚੱਲ ਚੰਗਾ, ਅਸੀਂ ਜਾਣੇ।
ਆ ਜਾ ਪਹਿਲਾਂ, ਆ ਜਾ।
ਉਹ ਸਾਨੂੰ ਵੀ ਲੈ ਜਾਓ ਕੋਈ।
ਮੇਰੀ ਗੱਲ ਸੁਣ।
ਆਹੋ, ਆ ਇਹਦੇ ਉੱਤੋਂ ਦੀ ਆ ਜਾ, ਇਹਦੇ ਉੱਤੋਂ ਦੀ, ਇਹਦੇ ਉੱਤੋਂ।
ਨਾਲੇ ਤੂੰ ਕਹਿੰਦਾ ਸਾਡੇ ਵਾਲੀ
ਉਹ ਭਾਈ ਫਿਰ ਮੇਰਾ ਘਰ ਸਾਂਭਣ ਵਾਲਾ ਨਹੀਂ ਕੋਈ।
ਨਾਲੇ ਕਹਿੰਦਾ ਸਾਡੇ ਵਾਲੀ ਖਰਾਬ ਵਾਲੀ ਹੈਗੀ।
ਉਹ ਐ ਤਾਂ ਚੱਲ ਕੋਈ ਨਹੀਂ, ਚੱਲਦਾ ਰਹਿੰਦਾ। ਤੂੰ ਮੇਰੀ ਗੱਲ ਸੁਣ ਭਾਈ, ਜੇ ਮੈਂ ਹੁਣ ਇਹਨੂੰ ਕਹਿ ਦਾਂ ਵੀ ਨਹੀਂ ਬੁਲਾਉਣਾ, ਫਿਰ ਮੈਨੂੰ ਔਖਾ ਹੋ ਜਾਣਾ ਸੀ।
ਭੱਜਿਆ ਪਹਿਲਾਂ, ਭੱਜਿਆ।
ਓਹੋ ਲੈ, ਉਹ ਤੁਸੀਂ ਕਿਉਂ ਗੁੱਸਾ ਕਰਕੇ ਭਾਈ? ਚੱਲ ਮੈਂ ਵੀ ਚੱਲਾਂ ਮਗਰੀ ਇਹਨਾਂ ਦੇ।
ਨਹੀਂ ਹੌਲੀ ਤੁਰ ਪਾ, ਪੰਜ ਦੀ ਗੱਡੀ ਵਾਂਗੂ ਜਾਂਦੀ ਐ ਬਾਈਚਰ, ਪਤਾ ਨਹੀਂ ਕੀ ਖਾਂਦੀ ਐ।
ਨਹੀਂ ਬਾਲੋ।
ਹਾਂ।
ਉਰੇ ਆ, ਗੱਲ ਸੁਣ।
ਨਹੀਂ ਟੈਂਪੂ ਕਰਾਵਾਂਗੇ ਭੈਣੇ, ਤੁਰਿਆ ਨਹੀਂ ਜਾਂਦਾ।
ਕਰਾ ਲਾਂਗੇ ਟੈਂਪੂ ਤਾਂ ਬੈਲਣੇ। ਪਹਿਲਾਂ ਮੈਨੂੰ ਐਂ ਦੱਸ, ਆਪਾਂ ਨਾ ਹੁਣ ਐ ਕਰਦੇ ਆ, ਬਾਅਦ ਚ ਤਾਂ ਮੈਂ ਗਈ, ਆਪਾਂ ਪਹਿਲਾਂ ਉਹ ਬੰਦਾ ਪੈਰੋਂ ਕੱਢਦੇ ਆ ਜਿਹਨੇ ਇਹਨੂੰ ਦੱਸਿਆ।
ਤੇਰੇ ਬੰਦੇ ਨੂੰ?
ਹਾਂ।
ਬਸ ਠੀਕ ਹੈ, ਆਪਾਂ ਪਹਿਲਾਂ ਉਹਨੂੰ ਭਾਲ ਕੇ, ਜੇ ਤਾਂ ਮੇਰੇ ਵਾਲੀ ਹੋਈ ਫਿਰ ਤਾਂ ਭਾਈ ਮੈਂ ਮੇਰੇ ਦਿਓਰ ਨੂੰ ਦੱਸ ਕੇ ਇਹਦੀ ਗੁੱਤਨੀ ਪਟਾਉ, ਜੇ ਹੋਇਆ ਆੜਤੀਆ ਤਾਂ ਫਿਰ ਉਹਦੀ ਦੁਕਾਨ ਚਕਵਾਵਾਂਗੇ।
ਫਿਰ ਉਹਨੂੰ ਤਾਂ ਖੁੰਝੇ ਦੁਕਾਨ ਵੀ ਨਾਲ ਖੁੰਝੇ।
ਸਰਪੰਚ ਨੂੰ ਕਹਿ ਕੇ ਉਹਨੂੰ ਕਹਾਂਗੇ ਜਨਾਨੀਆਂ ਸੇੜ ਤੇ ਦੁਕਾਨ ਚਕਾਵਾਂਗੇ।
ਦੁਕਾਨ ਚ ਕਾਵਾਂਗੇ।
ਚੱਲ ਚੱਲੀਏ।
ਚੱਲ ਆ ਜਾ, ਆ ਜਾ, ਭੱਜ, ਟਾਪ ਲਾ ਦੇ ਕੇਰਾਂ।